ਇਹ ਹੈ ਵੀਰਪਾਲ ਕੌਰ, ਉਮਰ ਛਪੰਜਾ ਦੀ ਤੇ ਕੰਮ ਅਠਾਰਾਂ ਸਾਲਾਂ ਵਾਲੇ। ਵੀਰਪਾਲ ਨੇ ਦੌੜਾਂ ਦੇ ਵਿੱਚੋਂ ਛੱਬੀ ਮੈਡਲ ਹਾਸਲ ਕੀਤੇ ਆ, ਸਿਰਫ ਪੰਜਾਬ ਚੋਂ ਨਹੀਂ, ਇਹ ਤਾਂ ਨੇਪਾਲ ਵਿੱਚ ਵੀ ਖੇਡ ਕੇ ਆਈ ਹੈ। ਕਹਿੰਦੀ ਜਜ਼ਬਾ ਤਾਂ ਇੰਨਾ, ਹਲੇ ਬਹੁਤ ਕੁਝ ਕਰਨਾ, ਹਲੇ ਹਲੇ ਤਾਂ ਸ਼ੁਰੂਆਤਾਂ ਹੀ ਆ, ਅੱਗੇ ਅੱਗੇ ਵੇਖੋ ਹੋਣਾ ਕੀ ਹੈ। ਤੇ ਦੋਵਾਂ ਜੀਆਂ ਦਾ ਪਿਆਰ ਇੰਨਾ ਕਿ ਤੁਸੀਂ ਜੋੜੀ ਦੀਆਂ ਗੱਲਾਂ ਸੁਣ ਕੇ ਹੱਸਦੇ ਰਹਿ ਜਾਓਗੇ। ਹਾਸੇ ਹਾਸੇ 'ਚ ਬਹੁਤ ਘੈਂਟ ਗੱਲਾਂ ਕਰ ਗਏ ਨੇ ਕਿ ਨੌਜਵਾਨਾਂ ਨੂੰ ਸਿੱਧੇ ਰਾਹ ਪਾ ਦੇਣਗੇ। ਆ ਉਮਰ 'ਚ ਭਾਵੇਂ ਬੇਬੇ ਲੱਗਦੀ ਆ, ਪਰ ਭੁੱਲ ਕੇ ਵੀ ਬੇਬੇ ਨਾ ਜਾਣਿਓ। ਕਾਰਨਾਮੇ ਆਓ ਤੁਹਾਨੂੰ ਸੁਣਾਉਂਦੇ ਆ ਇਹਨਾਂ ਦੇ।
ਲੋਕ ਇਸ ਗੱਲ ਨੂੰ ਥੋੜ੍ਹਾ ਘੱਟ ਚੰਗਾ ਸਮਝਦੇ ਆ।
ਹੂੰ।
ਜੇ ਪਿੰਡਾਂ ਵਿੱਚ ਚੰਗਾ ਸਮਝਦੇ ਤਾਂ ਸ਼ਾਇਦ ਮੈਂ ਅੱਜ ਕਿਤੇ ਪਹੁੰਚੀ ਹੁੰਦੀ, ਕਿਉਂਕਿ ਮੈਂ ਆਪਦੀ ਸ਼ੁਰੂ 'ਚ ਗੇਮ ਕਰਦੀ ਹੁੰਦੀ ਸੀ ਉਦੋਂ ਮੈਂ ਵਿਆਹ ਤੋਂ ਪਹਿਲਾਂ।
ਹੂੰ। ਜੀ।
ਅਤੇ ਫਿਰ ਉਦੋਂ ਘਰਦਿਆਂ ਨੇ ਜਿਹੜਾ ਅੱਗੇ ਇਕੱਲੇ ਨੂੰ ਘਲਾਉਣਾ ਪਸੰਦ ਨਹੀਂ ਕੀਤਾ ਵੀ ਨੈਸ਼ਨਲ ਤੌਰ 'ਤੇ ਜਾਂ ਕਿਵੇਂ ਵੀ ਨਹੀਂ ਨਾ ਚੰਗਾ ਸਮਝਦੇ ਸੀ।
ਹੂੰ। ਹੂੰ। ਹੂੰ।
ਅਤੇ ਜੇ ਮੈਨੂੰ ਉਦੋਂ ਘਲਾਇਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਕਿਤੇ ਦੀ ਕਿਤੇ ਪਹੁੰਚੀ ਹੁੰਦੀ। ਮੇਰੇ ਉਹ ਅੰਦਰ ਕੀੜਾ ਸੀ ਜਿਹੜਾ ਕਿ ਹੁਣ ਮੇਰੇ ਤੇਰੇ ਅੰਕਲ ਮੇਰਾ ਉਹ ਸਾਥ ਦੇ ਕੇ ਪੂਰਾ ਕਰ ਰਹੇ ਹਾਂ।
ਹੂੰ। ਹੂੰ।
ਇਹਨਾਂ ਦੀ ਹਰ ਗੱਲ ਨਾਲ ਸਹਿਮਤ ਹੋਈ ਹਾਂ।
ਜੀ।
ਜਿਨ ਜਿਹੜੀ ਇਹਨਾਂ ਦੀ ਖੁਸ਼ੀ ਸੀ ਨਾ, ਮੈਨੂੰ ਪਤਾ ਲੱਗਦਾ ਸੀ ਵੀ ਇਹ ਮੈਨੂੰ ਪਰਿਵਾਰ ਨਾਲ, ਆਪਦੇ ਪਰਿਵਾਰ ਨਾਲ ਕਿਵੇਂ ਚਾਹੁੰਦੇ ਆ, ਆਪਦੀਆਂ ਭੈਣਾਂ ਨਾਲ ਕਿਵੇਂ ਚਾਹੁੰਦੇ, ਕਿਸੇ ਨਾਲ ਵੀ।
ਜੀ। ਜੀ।
ਮੈਂ ਉਸ ਗੱਲ ਨੂੰ ਫਾਲੋ ਕੀਤਾ ਵੀ ਮੈਨੂੰ ਇਹ ਇਹ ਕਰਨਾ ਚਾਹੀਦਾ ਜਿਹਦੇ ਜਿਹਦੇ 'ਤੇ ਖੁਸ਼ ਹੁੰਦੇ ਆ।
ਜੀ। ਜੀ।
ਮੈਂ ਉਹ ਹਰ ਗੱਲ ਕੀਤੀ ਜਿਹਦੇ 'ਤੇ ਖੁਸ਼ ਹੁੰਦੇ ਸੀ ਅਤੇ ਇਹਨਾਂ ਨੂੰ ਮੈਂ ਜਿੱਤ ਲਿਆ ਇੱਕ ਤਰ੍ਹਾਂ ਦਾ।
ਇਹ ਜੀ ਇਹਦਾ ਇਹਨਾਂ ਬਜ਼ੁਰਗ ਬਹੁਤ ਭਲੇ ਮਾਨਸ ਸੀ ਜੀ, ਡੈਥ ਹੋ ਗਈ ਉਹਨਾਂ ਦੀ ਮੇਰੇ ਸਹੁਰਾ ਦਾ।
ਹੂੰ। ਹੂੰ।
ਹਾਂ,
ਉਹ ਜਦੋਂ ਮੈਂ ਜੀਰੇ ਲਾਗੇ ਪਿੰਡ ਲੈਣ ਗਿਆ ਨਾ, ਉਹ ਸਕੂਟਰ ਤੇ ਬਹਿਣਾ, ਮੈਂ ਕਿਹਾ ਯਾਰ ਬੰਦਾ ਭਲਾ ਮਾਨਸ ਯਾਰ,
ਜੀ। ਜੀ।
ਕੁੜੀ ਵੀ ਭਲੀ ਮਾਨਸ ਹੋ ਗਈ ਆ।
ਤੇ ਯਾਰ ਇਹ ਆਪਣਾ ਰਿਸ਼ਤਾ ਲੈ ਲਈ ਯਾਰ ਕੁੜੀ ਆ, ਨਹੀਂ ਯਾਰ ਹੈ
ਮੈਂ ਆਪਣਾ ਸਾਰੇ ਕੰਮ ਆਪ ਕਰਦੀ ਹਾਂ। ਹਾਲਾਂਕਿ ਮੇਰੀ ਨੂੰਹ ਆਈ ਸੀ, ਮੈਂ ਕਦੇ ਪਾਣੀ ਦਾ ਗਲਾਸ ਨਹੀਂ ਸੀ ਉਹ ਤੋਂ ਮੰਗਿਆ।
ਹੂੰ।
ਮੈਂ ਏ ਟੂ ਜ਼ੈਡ ਕੰਮ ਸਾਰਾ ਕਰਦੀ ਹਾਂ।
ਸਾਲ ਹੁਣ
ਕੱਪੜੇ ਧੋਣੇ, ਪੋਚੇ ਲਾਉਣੇ, ਕਾਕੇ ਨੂੰ ਡਿਊਟੀ ਤੋਰਨਾ, ਉਹਦੀ ਵਰਦੀ ਪ੍ਰੈਸ ਕਰਨੀ, ਟਾਈਮ 'ਤੇ ਉਹਨੂੰ ਰੋਟੀ ਬਣਾ ਕੇ ਦੇਣੀ, ਏ ਟੂ ਜ਼ੈਡ ਕੰਮ ਘਰ ਦੇ ਕਰਦੀ ਹਾਂ। ਕੋਈ ਵੀ ਘਰ 'ਚ ਨੌਕਰ ਵਗੈਰਾ ਨਹੀਂ। ਹਾਲਾਂਕਿ ਬੱਚੇ ਕਹਿੰਦੇ ਮੰਮਾ ਤੁਸੀਂ, ਮੈਂ ਕਿਹਾ ਨਹੀਂ, ਜੇ ਮੈਂ ਕੰਮ ਛੱਡਤਾ ਤਾਂ ਮੇਰੀ ਸਿਹਤ ਖਰਾਬ ਹੋ ਜਾਊਗੀ।
ਇਹ
ਮੈਂ ਉਹਨੂੰ ਇੱਕ ਨੂੰਹ ਨਹੀਂ ਸਮਝਿਆ। ਮੈਂ ਬਿਨਾਂ ਦਾਜ ਤੋਂ ਵਿਆਹ ਕੀਤਾ, ਕੋਈ ਇੱਕ ਸੂਟ ਵੀ ਨਹੀਂ ਲਿਆ ਜਿਹੜਾ ਕੋਈ ਸੱਸਾਂ ਸੁੱਸਾਂ ਲੈਂਦੀਆਂ।
ਹੂੰ। ਹੂੰ।
ਮੈਂ ਕਿਹਾ ਸੀ ਅਖਬਾਰ 'ਤੇ ਮੈਂ ਰਿਸ਼ਤਾ ਖੁਦ ਕੀਤਾ, ਪਰ ਮੈਂ ਉਹਨੂੰ ਇਹ ਕਿਹਾ ਸੀ ਵੀ ਕੋਈ ਸੂਟ ਵਗੈਰਾ ਸਾਡੇ ਘਰ 'ਚ ਨਹੀਂ ਹੋਣਾ ਚਾਹੀਦਾ।
ਜੀ।
ਦਾਜ ਤਾਂ ਬਹੁਤ ਵੱਡੀ ਗੱਲ ਆ।
ਹੂੰ।
ਹਾਲਾਂਕਿ ਮੇਰੇ ਬੱਚੇ ਦੀ ਸੋਚ ਵੀ ਇਹ ਸੀ, ਇਹਨਾਂ ਦੀ ਸੋਚ ਇਹ ਸੀ।
ਹੂੰ। ਹੂੰ।
ਮੈਂ ਨੂੰਹ ਨੂੰ ਆਪਦੀ ਨੂੰ ਧੀ ਵਰਗਾ ਪਿਆਰ ਕੀਤਾ।
ਲੈ
ਹੂੰ, ਲੋਕੀ ਇਹ ਨਹੀਂ ਕਹਿੰਦੇ ਤੁਸੀਂ ਦੂਰੀ ਤੋਂ ਜਵਾਨ ਹੁੰਦੇ ਜਾਂਦੇ ਹੋ?
ਲੋਕ ਤਾਂ ਵੀ ਬਹੁਤ ਕੁਛ ਕਹਿੰਦੇ ਹੁੰਦੇ ਆ। ਲੋਕ ਤਾਂ ਕਹਿੰਦੇ ਜਿੱਦੇ ਗੋਡਾ ਟੁੱਟ ਗਿਆ ਉਦੇ ਇਹ ਮੰਜੇ ਤੇ ਬੈਠੂਗੀ। ਮੈਂ ਕਿਹਾ ਜਦੋਂ ਜਿਹੜਾ ਗੋਡਾ ਹੁਣ ਤਾਂ ਕੰਮ ਦਿੰਦਾ, ਜਿੰਨਾ ਚਿਰ ਤਾਂ ਕੰਮ ਲਈਏ, ਜਿੱਦੇ ਟੁੱਟ ਗਿਆ ਉਦੇ ਤਾਂ ਫਿਰ ਬਹਿਣਾ ਹੀ ਬਹਿਣਾ, ਹਨਾ?
ਹੂੰ।
ਕਿਉਂਕਿ ਜਿੰਨਾ ਚਿਰ ਤੁਰੇ ਫਿਰਦੇ ਤੁਰੇ ਫਿਰਦੇ।
ਹੂੰ।
ਮੈਨੂੰ ਇਹ ਖੁਸ਼ੀ ਹੈ ਵੀ ਇਹ ਖੁਸ਼ ਆ ਮੇਰੇ ਨਾਲ।
ਉਹ ਕਈ ਕਹਿੰਦੇ ਛਾਲਾਂ ਐਵੇਂ ਛਾਲਾਂ ਮਾਰਦੇ ਫਿਰਦੇ ਬੁੜੇ ਵਰਗੇ ਲੋਕ
ਜੀ।
ਹਾਂ,
ਜੀ।
ਨਾ ਕੋਈ ਬੋੜੀ ਪਾਰਲਾ ਔਰਲਾ ਸ਼ਾਲਾਂ ਕੁਛ ਨਹੀਂ ਗਾ ਬਸ ਨਹੀਂ,
ਖਰਚਾ ਖਰਚਾ ਕੁਛ ਨਹੀਂ ਕਰਾਉਂਦੇ?
ਜਮਾਂ ਨਹੀਂ ਕਰਦੀ, ਮੈਨੂੰ ਸ਼ੌਂਕ ਹੀ ਨਹੀਂ।
ਇਹ ਜਮਾਂ ਨਹੀਂ ਕਰਦੀ ਇਹਦਾ ਕੋਈ ਸੂਟ।
ਮੈਂ ਤਾਂ ਮੋਬਾਇਲ 'ਚ ਪੈਸੇ ਨਹੀਂ ਪਾਉਂਦੀ, ਉਹ ਗੁਆਂਢੀਆਂ ਦਾ ਵਾਈਫਾਈ ਚੱਲਦਾ ਚੱਲਦਾ ਮੇਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ। ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਵੇਗੀ ਕਿਉਂਕਿ ਅੱਜ ਦੀ ਇੰਟਰਵਿਊ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਹਿੰਦੇ ਅਸੀਂ ਪਚਵੰਜਾ ਸਾਲ ਦੀ ਉਮਰ 'ਚ, ਪੰਜਾਹ ਸਾਲ ਦੀ ਉਮਰ 'ਚ ਤੁਰ ਨਹੀਂ ਸਕਦੇ। ਪਰ ਅੱਜ ਇਦਾਂ ਦੀ ਉਦਾਹਰਨ ਦਿਖਾ ਰਹੇ ਹਾਂ ਤੁਹਾਨੂੰ, ਇਦਾਂ ਦੀ ਇੰਟਰਵਿਊ ਲੈ ਕੇ ਆ ਰਹੇ ਹਾਂ।
ਪੰਜਾਹ ਸਾਲ ਤੋਂ ਪਲੱਸ ਨੇ ਮਾਤਾ ਜੀ, ਪਰ ਗਰਾਊਂਡਾਂ ਦੇ ਵਿੱਚ ਭੱਜਦੇ ਨੇ, ਗਰਾਊਂਡਾਂ ਦੇ ਵਿੱਚ ਕਸਰਤ ਕਰਦੇ ਨੇ, ਇੱਥੋਂ ਤੱਕ ਕਿ ਗੋਲਡ ਮੈਡਲ ਵੀ ਪੰਜਾਬ ਦੇ ਲਈ ਜਿੱਤ ਕੇ ਲਿਆਏ ਨੇ, ਭਾਰਤ ਦੇ ਲਈ ਜਿੱਤ ਕੇ ਲਿਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇੰਟਰੋ ਕਰਾਂ।
ਜੀ ਜੀ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰਪਾਲ ਕੌਰ ਹੈ ਬੇਟੇ।
ਜੀ ਅ, ਮਾਤਾ ਜੀ, ਅ, ਜਿਹੜੀ ਤੁਹਾਡੀ ਉਮਰ ਹੈ, ਕਿੰਨੀ ਉਮਰ ਹੈ?
ਮੇਰੀ ਉਮਰ ਪਚਵੰਜਾ ਪਲੱਸ ਆ, ਛਪੰਜਾ ਸਾਲ ਆ ਜੀ।
ਜੀ, ਗੋਡੇ ਨਹੀਂ ਦੁਖਦੇ? ਕਿਉਂਕਿ ਆਹ ਉਮਰ 'ਚ ਤਾਂ ਗੋਡੇ ਦੁਖਣ ਲੱਗ ਜਾਂਦੇ ਆ।
ਬੇਟੇ, ਗੋਡੇ ਦੁਖਣ ਦੇ ਡਰ ਤੋਂ ਤਾਂ ਮੈਂ ਲੱਗ ਰਹੀ ਹਾਂ ਵੀ ਮੇਰੇ ਹੁਣ ਮੈਂ ਐਕਸਰਸਾਈਜ਼ ਕਰਦੀ ਹਾਂ, ਪ੍ਰੈਕਟਿਸ ਕਰਦੀ ਹਾਂ ਤੇ ਮੈਨੂੰ ਕੋਈ ਵੀ ਬਿਮਾਰੀ ਨਹੀਂ ਹੈਗੀ।
ਜੀ
ਮੈਂ ਕਦੀ ਵੀ ਡਾਕਟਰ ਦੇ ਕੋਲ ਨਹੀਂ ਗਈ ਦਵਾਈ ਲੈਣ, ਬਿਲਕੁਲ ਨਹੀਂ ਗਈ, ਬਿਲਕੁਲ ਨਹੀਂ ਗਈ।
ਜੀ ਜੀ, ਅੱਜ ਤੱਕ ਕਦੇ ਨਹੀਂ ਗਏ?
ਕਰੋਨਾ ਹੋਇਆ ਸੀ, ਉਹਨੂੰ ਮੈਂ ਮਾਤ ਦਿੱਤੀ।
ਹੂੰ ਹੂੰ
ਮੈਨੂੰ ਬਹੁਤ ਜ਼ਿਆਦਾ ਕਰੋਨਾ ਹੋ ਗਿਆ ਸੀ, ਮਤਲਬ ਕਿ ਡਾਕਟਰਾਂ ਦਾ ਤਾਂ ਜਵਾਬ ਹੀ ਸੀ ਤੇ ਪਰ ਮੈਂ ਆਪਣੇ ਇਮਿਊਨਿਟੀ ਇੰਨੀ ਮੇਰੀ ਸੀ ਵੀ ਮੈਂ ਕਿਹਾ ਸੀ ਮੈਨੂੰ ਮਾਤ ਦੇਣੀ ਆ।
ਹੂੰ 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 ਅੱਛਾ, ਕਰੋਨਾ ਹੋ ਗਿਆ ਤੇ ਅ, ਫਿਰ ਉਸ ਵਕਤ ਕਿੱਦਾਂ ਦੇ ਹਾਲਾਤ ਸੀ?
ਹਾਂ, ਹਾਲਾਤ ਤਾਂ ਬੇਟੇ ਆਏ ਸੀ ਵੀ ਬਹੁਤ ਔਖਾ ਸੀ ਘਰ ਵਿੱਚ, ਕਿਉਂਕਿ ਮੈਂ ਇਕੱਲੀ ਲੇਡੀ ਸੀ ਤੇ ਤੇਰੇ ਅੰਕਲ ਮੇਰਾ ਪੂਰਾ ਸਾਥ ਦਿੰਦੇ ਰਹੇ।
ਹੂੰ ਹੂੰ
ਇਹਨਾਂ ਨੇ ਬੱਚਿਆਂ ਨੂੰ ਸੰਭਾਲਿਆ, ਕਿਉਂਕਿ ਉਦੋਂ ਹੋਟਲ ਵਗੈਰਾ ਸਭ ਬੰਦ ਸੀ, ਕੁਛ ਵੀ ਖਾਣਾ ਨਹੀਂ ਸੀ ਮਿਲਦਾ।
ਹੂੰ
ਇਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਤੇ ਮੈਨੂੰ ਵੀ ਸੰਭਾਲਿਆ ਤੇ ਮੇਰੇ ਬੱਚਿਆਂ ਨੂੰ ਵੀ ਸੰਭਾਲਿਆ।
ਜੀ ਜੀ, ਅੰਕਲ ਜੀ ਨਾਲ ਵੀ ਗੱਲਬਾਤ ਕਰਾਂਗੇ, ਗੁੱਸਾ ਨਾ ਕਰ ਜਾਣ। ਕਿਵੇਂ ਅੰਕਲ ਜੀ, ਠੀਕ ਹੋ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਤੇ ਅ, ਫਿ- ਫਿਰ ਕਰੋਨਾ ਦੇ ਵੇਲੇ ਕਿੱਦਾਂ ਦੇ ਹਾਲਾਤ ਸੀ?
ਬਹੁਤ ਮਾੜੇ ਹਾਲਾਤ ਸੀ ਉਦੋਂ, ਕੋਈ ਆਂਢ ਗੁਆਂਢ ਨਹੀਂ ਪੁੱਛਦਾ ਕਿਸੇ ਨੂੰ, ਤੇ ਬਸ ਘਰੇ ਫਿਰ ਮੈਂ ਸੰਭਾਲਿਆ ਇਹਨਾਂ ਨੂੰ, ਤੇ ਜੋ ਰੋਟੀ ਪਾਣੀ ਮਾੜਾ ਮੋਟਾ ਤਿਆਰ ਕਰਨਾ ਸਾਰਾ ਕੁਝ ਕਰਦਾ ਰਿਹਾ ਜੀ ਮੈਂ, ਤੇ ਆਪ ਹੀ ਕਰਨਾ ਸੀ, ਹੋਰ ਰਿਸ਼ਤੇਦਾਰ ਤਾਂ ਸਾਰੇ ਫਿਰ ਅਸੀਂ
ਜੀ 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 ਜੀ, ਆਪ ਹੀ ਕਰਦੇ ਸੀ? ਹੂੰ
ਕੋਈ ਆਉਂਦਾ ਹੀ ਨਹੀਂ ਸੀ।
ਆਉਂਦੇ ਤਾਂ ਹੈਗੇ ਸੀ, ਪਰ ਉਹ ਮੈਂ ਫਿਰ ਅਸੀਂ ਕਿਹਾ ਵੀ ਤੁਹਾਨੂੰ ਨਾ ਹੋ ਜੇ, ਫਿਰ ਅਸੀਂ ਤਾਂ ਹੁਣ ਜਿਹੜਾ ਹੈਗੇ ਆ, ਫਿਰ ਕੋਈ ਰਿਸ਼ਤੇਦਾਰ ਕਹਿੰਦੇ ਆਉਣੇ ਆ, ਫਿਰ ਅਸੀਂ ਆਪ ਹੀ ਮਨਾ ਕਰਤਾ ਵੀ ਫਿਰ ਕੋਈ ਹੋਰ ਨਾ ਨੁਕਸਾਨ ਹੋ ਜਾਵੇ ਕਿ ਨਹੀਂ।
ਹੂੰ ਜੀ ਜੀ ਜੀ।
ਹਾਂਜੀ,
ਅੰਕਲ ਜੀ, ਉਸ ਟਾਈਮ ਡਰ ਵੀ ਲੱਗਿਆ ਹੋਣਾ ਕਿਉਂਕਿ ਕਰੋਨਾ ਦੇ ਨਾਲ ਮੌਤਾਂ ਬਹੁਤ ਹੋ ਗਈਆਂ ਸੀ।
ਮੇਰੇ ਨਾਲ ਦੇ ਖੁਦ ਮੇਰੇ ਬੈੱਡ ਤੇ ਜੋ ਨਾਲ ਸੀ ਨਾ, ਯੰਗ ਲੇਡੀ ਸੀ, ਉਹ ਇੱਥੇ ਆਪਣੀ ਜੇਲ੍ਹ ਦੇ ਵਾਰਡ ਦੇ ਵਿੱਚ ਆਪ ਨਰਸ ਸੀ, ਉਹਦੀ ਮੇਰੇ ਨਾਲ ਉਹਦੀ ਵੀ ਡੈਥ ਹੋਈ।
ਜੀ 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 ਜੀ
ਮੇਰੇ ਨਾਲ ਇੱਕ ਹੋਰ ਸੀ, ਉਹਨੇ ਡੈ- ਮੈਂ ਡਾਕਟਰ ਤੋਂ ਜਾਣ ਘਬਰਾ ਗਈ। ਮੈਂ ਕਿਹਾ ਮੈਂ ਡਾਕਟਰ ਦੇ ਨਹੀਂ ਜਾਣਾ, ਮੈਂ ਘਰੇ ਰਹਿ ਕੇ ਆਪਦਾ ਟ੍ਰੀਟਮੈਂਟ ਕਰ ਲੈਣਾ।
ਜੀ ਜੀ ਜੀ
ਪਰ ਮੈਂ ਜੂਸ ਵਗੈਰਾ ਕੁਛ ਵੀ ਇਹੋ ਜਿਹੀਆਂ ਚੀਜ਼ਾਂ, ਦੇਸੀ ਇਲਾਜ ਕੀਤਾ ਤੇ ਮੈਂ ਠੀਕ ਹੋ। ਮੇਰੇ ਵਾਲ ਵੂਲ ਬਿਲਕੁਲ ਝੜ ਗਏ ਸੀ, ਬਿਲਕੁਲ ਖਤਮ ਹੋ ਗਏ ਸੀ ਮੇਰੇ ਸਿਰ ਦੇ ਵਾਲ, ਕੁਛ ਵੀ ਨਹੀਂ ਸੀ ਰਹਿ ਗਏ।
ਕਾੜੇ ਕੂੜੇ ਬਣਾ ਕੇ ਦਿੱਤੇ ਜੀ।
ਜੀ
ਤੇ ਫਿਰ ਮੈਂ ਇੱਥੋਂ ਕਾੜੇ ਕੂੜੇ ਪੀਣ ਨਾਲ ਹੀ ਮੈਂ ਠੀਕ ਹੋਈ।
ਜੀ। ਅੰਕਲ ਜੀ, ਇੱਕ ਇਨਸਾਨ ਦੇ ਲਈ ਆਪਣਾ ਜੀਵਨ ਸਾਥੀ ਬਹੁਤ ਮਹੱਤਵਪੂਰਨ ਹੁੰਦਾ, ਉਸ ਟਾਈਮ ਡਰ ਤੁਹਾਨੂੰ ਵੀ ਕਿਤੇ ਨਾ ਕਿਤੇ ਅੰਦਰੋਂ ਖਾ ਗਿਆ ਹੋਣਾ।
ਹੁੰਦਾ ਸੀ ਜੀ, ਕੋਈ ਰਾਤ ਨੂੰ ਬਹੁਤ ਔਖੇ ਹੁੰਦੇ ਸੀ, ਕਈ ਵਾਰ ਸਾਹ ਨਹੀਂ ਆਉਂਦਾ ਸੀ ਇਹਨਾਂ ਨੂੰ, ਤੇ ਫਿਰ ਲੈ ਕੇ ਗੇੜੇ ਗੂੜੇ ਕੱਢਣੇ ਆਪਣੇ,
ਹੂੰ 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 ਹੂੰ
ਬਾਂ ਗਲੀ 'ਚ ਲੈ ਕੇ ਜਾਂਦੇ ਸੀ।
ਹਾਂ ਤੋਰਨਾ ਫੇਰ ਮਾੜਾ ਫੜ ਫੁੜ ਕੇ, ਵੀ ਬਹੁਤ ਉਦੋਂ ਉਸ ਟਾਈਮ ਤਾਂ ਬਹੁਤ ਹਾਲਾਤ ਨਾਜ਼ੁਕ ਸੀ ਇਹਨਾਂ ਦੇ।
ਹੂੰ ਜੀ। ਅਮ, ਮਾਤਾ ਜੀ, ਜੇ ਗੇਮ ਦੀ ਗੱਲ ਕਰੀਏ ਤਾਂ ਗੇਮ ਕਿੰਨੇ ਗੋਲਡ ਮੈਡਲ ਜੇ ਲੈ ਕੇ ਆਏ ਹੋ ਪੰਜਾਬ?
ਬੇਟੇ, ਹੁਣ ਕੋਲ ਮੇਰੇ ਮੇਰੇ ਕੋਲ ਪੈਂਤੀ ਛੱਤੀ ਗੋਲਡ ਮੈਡਲ ਹੋ ਗਿਆ, ਮਤਲਬ ਕਿ ਉਹਨਾਂ 'ਚ ਦਸ ਮੈਡਲ ਜਿਹੜੇ ਉਹ ਗੋਲਡ ਆ।
ਜੀ ਜੀ
ਤੇ ਬਾਕੀ ਮੈਨੂੰ ਸਭ ਤੋਂ ਖੁਸ਼ੀ ਉਦੋਂ ਹੋਈ ਸੀ ਪਹਿਲੀ ਵਾਰ ਜਦੋਂ ਮੈਨੂੰ ਵੀ ਇੱਥੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਮਿਲਿਆ ਸੀ।
ਜੀ ਜੀ
ਤੇ ਹੁਣ ਤਾਂ ਮੈਂ ਇੰਟਰਨੈਸ਼ਨਲ 'ਚੋਂ ਲਏ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ।
ਜੀ। ਇਹ ਕਿਵੇਂ ਰਿਹਾ ਇੰਟਰਨੈਸ਼ਨਲ ਫਿਰ?
ਹਾਂ, ਬਹੁਤ ਵਧੀਆ ਰਿਹਾ, ਬਹੁਤ ਵਧੀਆ।
ਜੀ ਜੀ
ਉੱਥੇ ਸੀਗਾ ਸਾਨੂੰ ਲੋਕ ਚੰਗੇ ਲੋਕਾਂ ਨੂੰ ਮਿਲਣ ਨੂੰ ਮਿਲਿਆ।
ਮੈਂ ਵੀ ਨਾਲ ਗਿਆ।
ਜੀ ਜੀ, ਨਾਲ ਸੀਗੇ ਜੀ ਫਿਰ?
ਤੇਰੇ ਅੰਕਲ ਮੇਰੇ ਨਾਲ ਗਏ, ਅਸੀਂ ਹਾਂ ਘੁੰਮੇ ਫਿਰੇ ਵੀ ਤੇ ਬਹੁਤ ਵਧੀਆ ਲੱਗਿਆ ਵੀ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਣ ਨੂੰ ਜਿਹੜਾ ਮੌਕਾ ਮਿਲਿਆ, ਕੁਝ ਸਿੱਖਣ ਨੂੰ ਮਿਲਿਆ ਵੀ ਅਸੀਂ ਕਿੱਥੇ ਆ ਤੇ ਲੋਕ ਕਿੱਥੇ ਪਹੁੰਚੇ ਆ।
ਜੀ ਜੀ ਜੀ
ਵੀ ਹੁਣ ਮੈਂ ਉਦੋਂ ਵੱਧ ਮਿਹਨਤ ਕਰਨੀ ਸ਼ੁਰੂ ਕਰਤੀ ਆ ਵੀ ਮੈਂ ਹੋਰ ਵੀ ਅੱਗੇ ਜਾਣਾ।
ਜੀ ਜੀ ਜੀ।
ਹਾਂ ਬੇਟੇ, ਹਾਂ, ਹੋਰ ਮੈਡਲ ਜਿੱਤ ਕੇ ਲਿਆਉਣੇ।
ਹੋਰ ਮੈਡਲ ਜਿੱਤ ਕੇ ਲਿਆਉਣੇ ਆ। ਜੀ
ਹੁਣ ਮਾਸਟਰ ਗੇਮਾਂ ਹੋਈਆਂ, ਉਹਦੇ ਵਿੱਚ ਵੀ ਮੈਂ ਗੋਲਡ ਮੈਡਲ ਲੈ ਕੇ ਆਈ ਹਾਂ।
ਜੀ ਜੀ ਜੀ।
ਚੰਡੀਗੜ੍ਹ ਹੋਈਆਂ ਸੀ ਪੱਚੀ ਤਰੀਕ ਨੂੰ। ਹੁਣ ਕੱਲ੍ਹ ਪਰਸੋਂ ਮਸਤੂਆਣੇ ਜਾ ਰਹੇ ਹਾਂ, ਫਿਰ ਚੰਡੀਗੜ੍ਹ ਜਾ ਰਹੇ ਹਾਂ ਪੱਚੀ ਤਰੀਕ ਨੂੰ।
ਹੂੰ ਹੂੰ। ਜੀ ਜੀ।
ਹਾਂ।
ਅ, ਰਿਸ਼ਤੇਦਾਰਾਂ ਦਾ ਰਿਵਿਊ ਕਿਵੇਂ ਆ? ਰਿਸ਼ਤੇਦਾਰ ਕੀ ਸੋਚਦੇ ਆ?
ਠੀਕ ਆ ਬੇਟੇ, ਕੁਛ ਨਾ ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਠੀਕ ਆ।
ਹੂੰ
ਕਹਿੰਦੇ ਆਪਦੀ ਸਿਹਤ ਨੂੰ ਵਾਸਤੇ ਤੂੰ ਸੋਚ ਰਹੀ ਆ, ਠੀਕ ਆ।
ਹੂੰ ਹੂੰ
ਪਰ ਜਿਹੜਾ ਥੋੜ੍ਹਾ ਜਿਹਾ ਹੁੰਦਾ ਹੀ ਆ ਵੀ ਪਿੰਡਾਂ 'ਚ ਲੋਕ ਇਸ ਗੱਲ ਨੂੰ ਥੋੜ੍ਹਾ ਘੱਟ ਚੰਗਾ ਸਮਝਦੇ ਆ।
ਹੂੰ
ਜੇ ਪਿੰਡਾਂ ਵਿੱਚ ਚੰਗਾ ਸਮਝਦੇ ਹੁੰਦੇ, ਸ਼ਾਇਦ ਮੈਂ ਅੱਜ ਕਿਤੇ ਪਹੁੰਚੀ ਹੁੰਦੀ, ਕਿਉਂਕਿ ਮੈਂ ਆਪਦੀ ਸ਼ੁਰੂ 'ਚ ਗੇਮ ਕਰਦੀ ਹੁੰਦੀ ਸੀ ਉਦੋਂ ਮੈਂ ਵਿਆਹ ਤੋਂ ਪਹਿਲਾਂ।
ਹੂੰ ਹੂੰ। ਜੀ।
ਅਤੇ ਫਿਰ ਉਦੋਂ ਘਰਦਿਆਂ ਨੇ ਜਿਹੜਾ ਅੱਗੇ ਇਕੱਲੇ ਨੂੰ ਘਲਾਉਣਾ ਪਸੰਦ ਨਹੀਂ ਕੀਤਾ ਵੀ ਨੈਸ਼ਨਲ ਤੌਰ 'ਤੇ ਜਾਂ ਕਿਵੇਂ ਵੀ ਨਹੀਂ ਨਾ ਚੰਗਾ ਸਮਝਦੇ ਸੀ।
ਹੂੰ ਹੂੰ ਹੂੰ
ਅਤੇ ਜੇ ਮੈਨੂੰ ਉਦੋਂ ਘਲਾਇਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਕਿਤੇ ਦੀ ਕਿਤੇ ਪਹੁੰਚੀ ਹੁੰਦੀ। ਮੇਰੇ ਉਹ ਅੰਦਰ ਕੀੜਾ ਸੀ ਜਿਹੜਾ ਕਿ ਹੁਣ ਮੇਰੇ ਤੇਰੇ ਅੰਕਲ ਮੇਰਾ ਉਹ ਸਾਥ ਦੇ ਕੇ ਪੂਰਾ ਕਰ ਰਹੇ।
ਹੂੰ ਹੂੰ। ਐਦਾਂ ਨਹੀਂ ਲੱਗਦਾ ਜੀ, ਇਹ ਜਿਵੇਂ ਤਾਨੇ ਮਿਹਣੇ ਤੁਹਾਨੂੰ ਵੀ ਸੁਣਨ ਨੂੰ ਮਿਲਦੇ ਹੋਣ ਵੀ ਯਾਰ ਕਿਹੜੇ ਕੰਮ ਲਾਇਆ ਔਰਤ ਨੂੰ?
ਯਾਰ ਤਾਂ ਇਹਦੇ ਕਿ ਤਾਨੇ ਮਿਹਣੇ ਕਿਹੜੇ, ਲੋਕੀ ਦਾ ਕੋਈ ਮਰਜ਼ੀ ਕਹੀ ਜਾਣ, ਆਪਦੀ ਜ਼ਿੰਦਗੀ ਜਿਉ, ਨਜ਼ਾਰੇ
ਹੂੰ
ਅਸੀਂ ਆਪਦੀ ਜ਼ਿੰ- ਆਪਦੀ ਜ਼ਿੰਦਗੀ ਜਿਉਂਦੇ ਹਾਂ।
ਲਓ।
ਹੂੰ। ਉਹ ਲੋਕੀ ਕਹਿੰਦੇ ਤਾਂ ਹੋਣਗੇ।
ਆਓ ਮੈਨੂੰ ਕੋਈ ਕਹਿੰਦਾ ਐਵੇਂ ਉਹ ਗੋਡੇ ਬਣਾਉਂਦੇ ਫਿਰਦੇ ਜੀ ਆਏ ਉਮਰ ਚ ਆ ਕੇ।
ਮੂੰਹ ਤੇ ਤਾਂ ਨਹੀਂ ਕੋਈ ਕਹਿੰਦਾ, ਪਿੱਛੋਂ ਸ਼ਾਇਦ ਕਹਿੰਦੇ ਗੋਡੇ ਗੋਡੇ ਬਣਾਊਗੀ, ਡਿੱਗੂਗੀ।
ਮੈਂ ਦੇਖੋ ਜੀ, ਮੈਂ ਮੇਰਾ ਗੋਡਾ ਕਰਾਇਆ ਸੀਗਾ ਟ੍ਰੇਨਿੰਗ, ਜੋ ਮੈਂ ਏਐਸਸੀ ਰਿਟਾਇਰ ਹਾਂ, ਜੋ ਮੈਂ ਟ੍ਰੇਨਿੰਗ ਕਰਦਾ ਮੇਰਾ ਉੱਥੇ ਗੋਡਾ ਕਰਾਇਆ ਹੋ ਗਿਆ ਸੀ ਤੇ ਮੈਨੂੰ ਪਲੱਸ ਕਰਕੇ ਛੁੱਟੀ ਆਈ, ਛੇ ਐਕਸੀਡੈਂਟ ਹੋ ਗਿਆ ਫਰੀਦਕੋਟ ਤੇ ਛੱਡ ਆਇਆ ਮੇਰਾ ਗੋਡਾ।
ਹੂੰ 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 ਹੂੰ
ਅ, ਹੁਣ ਮੈਂ ਇਹਨਾਂ ਨਾਲ ਆਉਣ ਕਰਕੇ ਮੈਂ ਵੀ ਪ੍ਰੈਕਟਿਸ ਕਰਦਾ ਤੇ ਮੇਰਾ ਗੋਡਾ ਵੀ ਹੁਣ ਠੀਕ ਹੋ ਗਿਆ।
ਹੂੰ
ਹੁਣ ਮੈਂ ਵੀ
ਹੂੰ
ਬੇਟੇ ਹੁਣ ਜਿਵੇਂ
ਥਰੋ ਕਰਦਾ, ਡਿਸਕਸ ਥਰੋ ਕਰਦਾ ਮੈਂ ਵੀ ਹੁਣ। ਵੈਸੇ ਗਾਂਹ ਮੈਂ ਕਰੂੰਗਾ ਕੋਸ਼ਿਸ਼ ਵੀ ਗੋਲਡ
ਹੂੰ ਹੂੰ
ਜਿਵੇਂ ਹੁਣ ਤੇਰੇ ਅੰਕਲ
ਮੈਡਲ ਜਿੱਤਣ ਦੀ।
ਜੀ।
ਰਿਟਾਇਰ ਹੋ ਗਏ ਸੀ, ਇਹਨਾਂ ਦੇ ਤਾਂ ਫਿਰ ਇਹਨਾਂ ਨੇ ਤਾਂ ਅੰਦਰ ਹੀ ਪੈ ਜਾਣਾ ਸੀ ਵੀ ਮੈਂ ਰਿਟਾਇਰ ਹੋ ਗਿਆ ਬਸ, ਸਰਕਾਰ ਤਾਂ ਅਠਵੰਜਾ ਸਾਲ ਦੀ ਉਮਰ ਤੱਕ ਕਹਿ ਦਿੰਦੀ ਵੀ ਖਤਮ, ਪਰ ਨਹੀਂ, ਇਹਨਾਂ ਨੇ ਮੇਰੇ ਨਾਲ ਜੁੜੇ, ਅਸੀਂ ਅੱਗੇ ਜੁੜੇ।
ਹੂੰ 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 ਹੂੰ
ਅਸੀਂ ਹੁਣ ਆਪਦੀ ਸੈਰ ਕਰਦੇ ਹਾਂ, ਆਪਦੀ ਜ਼ਿੰਦਗੀ ਬੜਾ ਇੰਜੋਏ ਕਰਦੇ ਹਾਂ।
ਹੂੰ ਹੂੰ
ਮਤਲਬ ਸਾਨੂੰ ਲੱਗ ਨਹੀਂ ਰਿਹਾ ਵੀ ਇਹ ਰਿਟਾਇਰ ਹੋ ਗਏ, ਨਾ ਅਸੀਂ ਰਿਟਾਇਰ ਨਹੀਂ ਹੋਏ, ਅਸੀਂ ਖੁਸ਼ ਹਾਂ ਆਪਦੀ ਦੋਨੇ, ਮਸਤੀ 'ਚ ਰਹਿੰਦੇ ਹਾਂ ਆਪਦੀ 'ਚ ਦੋਨੋਂ ਜੀ।
ਹੂੰ ਹੂੰ।
ਹਾਂਜੀ,
ਇਹ ਡਾਈਟ ਪਲਾਨ ਕੀ ਹੁੰਦਾ?
ਡਾਈਟ ਪਲਾਨ ਅਸੀਂ ਜ਼ਿਆਦਾ ਹੀ ਮੈਨੂੰ ਛੋਲੇ ਦਿੰਦੇ ਆ ਉਬਾਲ ਕੇ ਅਤੇ ਉਹ ਉਹਦੇ ਵਿੱਚ ਜਿਵੇਂ ਖੀਰਾ, ਟਮਾਟਰ ਵਗੈਰਾ ਪਾ ਕੇ, ਉਹ ਮੈਨੂੰ ਵਧੀਆ ਲੱਗਦਾ ਵੀ ਰੋਟੀ ਨਾਲੋਂ ਮੈਂ ਉਹ ਜ਼ਿਆਦਾ ਅਸੀਂ ਖਾਂਦੇ ਹਾਂ।
ਹੂੰ ਹੂੰ। ਜੀ ਜੀ
ਘਰ ਵਿੱਚ ਹੀ ਸਾਰੇ ਪਰਿਵਾਰ ਨੂੰ ਦਿੰਦੇ ਹਾਂ ਅਸੀਂ, ਬੱਚਿਆਂ ਨੂੰ ਵੀ।
ਜੀ ਜੀ। ਅ, ਅੰਕਲ ਜੀ, ਅ, ਜਿਹੜੇ ਤੁਹਾਡੇ ਮਿੱਤਰ ਹੋਣਗੇ ਜਾਂ ਦੋਸਤ ਹੋਣਗੇ, ਉਹ ਕਿਤੇ ਨਾ ਕਿਤੇ ਇੱਕ ਹਾਸੇ ਠੱਠੇ 'ਚ ਵੀ ਗੱਲ ਕਹਿ ਦਿੰਦੇ ਹੋਣਗੇ ਵੀ ਬਹੁਤ ਥੱਲੇ ਲੱਗਿਆ ਤੂੰ, ਇਹ ਗੱਲ ਨਹੀਂ ਕਹਿੰਦੇ?
ਦੁਨੀਆ ਦਾ ਕਹੀ ਜਾਣਾ, ਦੁਨੀਆ ਦਾ ਜੇ ਉਹ ਕਹੀ ਜਾਣਾ ਜੀ, ਲੋਕਾਂ ਦਾ ਕੀ ਹੈ।
ਹੂੰ ਹੂੰ
ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਤੁਸੀਂ ਆਪਦਾ ਵੇਖੋ, ਆਪਾਂ ਉਹਦਾ ਘਰ ਵੇਖਣਾ, ਕਿਸੇ ਥੋੜ੍ਹਾ ਵੇਖਣਾ ਜੀ।
ਹੂੰ। ਠੀਕ ਹੈ ਜੀ।
ਜੇ ਮੈਂ ਜੇ ਇਹ ਇਹ ਉਦੋਂ ਸੁਣਦੇ ਹੁੰਦੇ ਫਿਰ ਮੈਂ ਤਾਂ ਮਰ ਜਾਂਦੀ ਹੁਣ ਨੂੰ, ਹੈ ਨਾ।
ਹੂੰ ਹੂੰ
ਮੈਨੂੰ ਇਹਨਾਂ ਨੇ ਬਚਾਇਆ, ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਨੂੰ ਬਹੁਤ ਖੁਸ਼ੀ ਆ ਵੀ ਮੇਰਾ ਬਹੁਤ ਵਧੀਆ ਜੀਵਨ ਸਾਥੀ ਮਿਲਿਆ।
ਹੂੰ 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 ਹੂੰ
ਮੇਰੇ ਕੋਈ ਪਿਛਲੇ ਕਰਮ ਚੰਗੇ ਕੀਤੇ ਸੀ ਵੀ ਮੈਨੂੰ ਬਹੁਤ ਸਪੋਰਟ ਕਰਦੇ ਆ।
ਆਪਦਾ ਏਮ ਰੱਖੋ ਜ਼ਿੰਦਗੀ ਦਾ ਜੀ,
ਹਾਂ।
ਹੂੰ।
ਜੋ ਕਰਨਾ ਕਰੋ।
ਅੰਕਲ ਜੀ ਡਰਦੇ ਤਾਂ ਨਹੀਂ ਕਹੀ ਜਾਂਦੇ ਕਿਤੇ?
ਨਹੀਂ ਬੇਟੇ, ਨਹੀਂ,
ਨਹੀਂ ਜੀ ਨਹੀਂ ਜੀ, ਇਹ ਇਹ
ਜੀ
ਵਧੀਆ ਜੀਵਨ ਸਾਥੀ ਆ ਸਾਡਾ।
ਬਹੁਤ ਨਰਮ ਸੁਭਾਅ ਦੇ ਨੇ, ਬਹੁਤ ਵਧੀਆ ਜੀ।
ਜੀ। ਕਿ ਕਿੰਨੇ ਵਜੇ ਆ ਜਾਂਦੇ ਹੋ ਸੁਬਾਹ ਗਰਾਊਂਡ 'ਚ?
ਅਸੀਂ ਸੁਬਾਹ ਤੋਂ ਜ਼ਿਆਦਾ ਉੱਧਰ ਜਾਂਦੇ ਹਾਂ ਨਹਿਰਾਂ ਵੱਲ ਹੀ, ਸ਼ਾਮ ਨੂੰ ਅਸੀਂ ਇੱਥੇ ਆਉਂਦੇ ਸਟੇਡੀਅਮ।
ਹੂੰ ਹੂੰ ਹੂੰ। ਕੌਣ ਠਾਉ ਕੌਣ ਉਠਾਉਂਦਾ?
ਅਸੀਂ ਸ਼ਾਮ ਨੂੰ ਆਉਂਦੇ ਇੱਧਰ।
ਕਿਉਂਕਿ ਇੱਕ ਜਣਾ ਪਹਿਲਾਂ ਉੱਠਦਾ ਹੁੰਦਾ।
ਨਹੀਂ, ਅਸੀਂ ਸੁਬਾਹ ਉੱਠ ਕੇ ਪਹਿਲਾਂ ਬਾਬਾ ਫਰੀਦ ਜਾਂਦੇ। ਇਹ ਇਹ ਉੱਠਦੇ ਨੇ, ਇਹ
ਜੀ ਜੀ
ਮੈਂ ਚਾਰ
ਚਾਹ ਬਣਾ ਕੇ ਦਿੰਦੇ, ਮੈਨੂੰ ਗਰਮ ਪਾਣੀ ਦਿੰਦੇ ਨੇ।
ਜੀ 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 ਜੀ
ਫਿਰ ਅਸੀਂ ਬਾਬਾ ਫਰੀਦ ਚਲੇ ਜਾਂਦੇ ਹਾਂ ਇਸ਼ਨਾਨ ਪਾਣੀ ਕਰਕੇ, ਫਿਰ ਆ ਕੇ ਪਾਠ ਵਗੈਰਾ ਕਰਕੇ ਫਿਰ ਅਸੀਂ ਸੈਰ ਨੂੰ ਚੱਲ ਜਾਂਦੇ ਹਾਂ।
ਜੀ। ਅ, ਜਿਹੜੇ ਤੁਹਾਡੇ ਜੀਵਨ ਸਾਥੀ ਦੀ ਗੱਲ ਕਰੀਏ ਜੀ, ਬਹੁਤ ਚੰਗੇ ਨੇ ਜਿਹੜੇ ਹਿਸਾਬ ਨਾਲ ਗੱਲਾਂ ਬਾਤਾਂ ਸੁਣਦੇ।
ਹਾਂਜੀ, ਬਹੁਤ ਚੰਗੇ, ਬਹੁਤ ਚੰਗੇ।
ਹੁਣ ਅ, ਲੱਖਾਂ ਲੋਕਾਂ ਦੀ ਇਹ ਵੀ ਗੱਲ ਹੋਊਗੀ ਵੀ ਇਦਾਂ ਦਾ ਜੀਵਨ ਸਾਥੀ ਕਿਵੇਂ ਪਾਇਆ ਤੁਸੀਂ?
ਰਾਜੇ ਪਤਾ ਕੀ ਆ, ਮੈਂ ਇਹਨਾਂ ਦੀ ਹਰ ਗੱਲ ਨਾਲ ਸਹਿਮਤ ਹੋਈ ਆ।
ਜੀ।
ਜਿਨ ਜਿਹੜੀ ਇਹਨਾਂ ਦੀ ਖੁਸ਼ੀ ਸੀ ਨਾ, ਮੈਨੂੰ ਪਤਾ ਲੱਗਦਾ ਸੀ ਵੀ ਇਹ ਮੈਨੂੰ ਪਰਿਵਾਰ ਨਾਲ, ਆਪਦੇ ਪਰਿਵਾਰ ਨਾਲ ਕਿਵੇਂ ਚਾਹੁੰਦੇ ਆ, ਆਪਦੀਆਂ ਭੈਣਾਂ ਨਾਲ ਕਿਵੇਂ ਚਾਹੁੰਦੇ, ਕਿਸੇ ਨਾਲ ਵੀ।
ਜੀ।
ਮੈਂ ਉਸ ਗੱਲ ਨੂੰ ਫਾਲੋ ਕੀਤਾ ਵੀ ਮੈਨੂੰ ਇਹ ਇਹ ਕਰਨਾ ਚਾਹੀਦਾ ਜਿਹਦੇ ਜਿਹਦੇ ਤੇ ਖੁਸ਼ ਹੁੰਦੇ ਆ।
ਜੀ। ਜੀ।
ਮੈਂ ਉਹ ਹਰ ਗੱਲ ਕੀਤੀ ਜਿਹਦੇ 'ਚ ਖੁਸ਼ ਹੁੰਦੇ ਸੀ ਤੇ ਇਹਨਾਂ ਨੂੰ ਮੈਂ ਜਿੱਤ ਲਿਆ ਇੱਕ ਤਰ੍ਹਾਂ ਦਾ,
ਇਹ ਜੀ ਬ- ਮੈਨੂੰ ਜੀ ਇਹਨਾਂ ਜ- ਜਦੋਂ
ਜੀ।
ਇਹਨਾਂ ਨੂੰ ਵੀ ਜਿੱਤਿਆ ਮੈਂ,
ਸਾਡਾ ਟੈਸਟ ਹੌਲਦਾਰ ਦਾ ਸੀ,
ਜੀ।
ਇਹਨਾਂ ਨੂੰ ਖੁਦ ਪੜਾਇਆ ਮੈਂ।
ਮੈਨੂੰ ਇਹਨਾਂ ਨੇ ਪੜ੍ਹਾ ਪੜ੍ਹ ਪੜ੍ਹ ਪੜ੍ਹ,
ਹੂੰ ਹੂੰ
ਜੀ।
ਮੈਂ ਫਿਰ ਉਹ ਬੀ ਵਨ ਟੈਸਟ ਕਰਕੇ ਚਲੋ ਮੈਂ ਰੈਗੂਲਰ ਏਸੀ ਰਿਟਾਇਰ ਹੋਇਆ।
ਜੀ।
ਵੀ ਇਹਨਾਂ ਦੇ ਇਹਨਾਂ ਮੈਨੂੰ ਬਹੁਤ ਸਾਥ ਦਿੱਤਾ ਜੀ। ਨੌਕਰੀ ਬਹੁਤ ਜਾਣਾ ਜੋ ਤੁਰਨਾ ਘਰੋਂ
ਬੱਚਿਆਂ ਦਾ ਇਹਨਾਂ ਨੂੰ ਬੱਚੇ
ਜੀ।
ਰੁਮਾਲ ਲੈ ਲਿਆ, ਐਨਕ ਲੈ ਲਈ, ਸਾਰਾ ਕੁਛ ਇਹਨੇ ਚੈੱਕ ਕਰਕੇ ਗਣਿਆ ਪੂਰਾ।
ਜੀ।
ਹੁਣ ਬ- ਬੱਚਾ ਮੇਰਾ ਪੁਲਿਸ ਚ ਆ, ਉਹਨੂੰ ਵੀ ਐਂ ਵੀ ਪੂਰਾ ਤੋਰਦੇ ਵੀ ਜਿੱਥੋਂ
ਬੱਚਿਆਂ ਨੂੰ ਮੈਂ ਪੂਰੀ ਤਰ੍ਹਾਂ ਰੀਝ ਨਾਲ ਪੜਾਇਆ ਆਪਣੇ ਬੱਚਿਆਂ ਨੂੰ ਵੀ।
ਜੀ। ਹੂੰ, ਪੁਲਿਸ ਵਾਲੇ ਤਾਂ ਉਹ ਵੀ ਕੱਬੇ ਜਿਹੇ ਹੁੰਦੇ ਆ, ਇਹ ਮੈਨੂੰ ਲੱਗਦੇ ਨਹੀਂ ਕੱਬੇ ਜਿਹੇ।
ਨਹੀਂ ਨਹੀਂ, ਇਹ ਹੋਣਗੇ ਲੋਕਾਂ ਲਈ ਹੋਣਗੇ, ਪਰ ਮੇਰੇ ਲਈ ਨਹੀਂ ਆ, ਮੈਨੂੰ ਨਹੀਂ ਕਦੇ ਲੱਗਿਆ।
ਹੂੰ। ਹੂੰ। ਜੀ।
ਨਹੀਂ, ਜਿੰਨਾ ਬੰਦਾ ਕੋ- ਕੋਈ ਮੂੰਹ ਨਾਲ ਬੋਲਦਾ ਦਿਲ ਦਾ ਸਾਫ਼ ਹੁੰਦਾ।
ਜੀ। ਜੀ।
ਚਲੋ ਉਂਝ ਤਾਂ ਮਾੜਾ ਮੋਟਾ ਆਪਾਂ
ਹਾਂ, ਨਹੀਂ ਮੈਨੂੰ ਨਹੀਂ ਆ।
ਜੀ।
ਹੈਗਾ, ਪਰ ਆਪਾਂ ਦਿਲ ਦੇ ਕਿਸੇ ਦੇ ਮਾੜਾ ਦਿਲੋਂ ਨਹੀਂ ਮਾੜਾ ਕੀਤਾ।
ਹਾਂ, ਵੀ ਮੈਨੂੰ ਮੈਨੂੰ ਲੱਗਦਾ ਨਹੀਂ ਹੁੰਦਾ, ਮੈਨੂੰ ਐਂ ਲੱਗਦਾ ਹੁੰਦਾ ਵੀ ਠੀਕ ਆ, ਜਿੱਥੇ ਸਹੀ ਆ ਸਹੀ ਆ, ਜਿਹੜੀ ਗੱਲ ਇਹਨੇ ਕਹਿਣੀ ਸਹੀ ਕਰ ਰਹੇ ਹੁੰਦੇ ਆ, ਗਲਤ ਥੋੜ੍ਹੀ ਕਹਿੰਦੇ ਆ ਹਨਾ।
ਹੂੰ। ਹੂੰ। ਹੂੰ।
ਲੋਕਾਂ ਦੇ ਫੈਸਲੇ ਕਰਦੇ ਘਰ 'ਚ ਵੀ ਜਿਹੜੀ ਗੱਲ ਸਹੀ ਆ ਉਹ ਸਹੀ ਕਹਿੰਦੇ ਆ, ਵੀ ਉਹ ਮੈਨੂੰ ਮਹਿਸੂਸ ਹੁੰਦਾ ਹੁੰਦਾ ਵੀ ਇਹ ਸਹੀ ਆ ਆਪਦੀ ਥਾਂ ਤੇ।
ਹੂੰ। ਜੀ।
ਤੇ ਬਾਕੀ ਠੀਕ ਆ, ਹੁਣ ਗਾਂਹ ਬੱਚੇ ਵਧੀਆ ਸੈੱਟ ਕਰ ਲਿਆ ਸੀ ਆਪਦੇ।
ਜੀ। ਜੀ।
ਵੱਡਾ ਬੇਟਾ ਨੂੰਹ ਪੁੱਤ ਕੈਨੇਡਾ ਚਲੇ ਗਏ ਆ, ਛੋਟਾ ਬੇਟਾ ਪੁਲਿਸ 'ਚ ਆ, ਹੌਲਦਾਰ ਬਣ ਗਿਆ ਹੁਣ ਤਾਂ।
ਜੀ। ਜੀ। ਜੀ।
ਤੇ ਇਸ ਕਰਕੇ ਵਧੀਆ ਜ਼ਿੰਦਗੀ ਚੱਲਦੀ ਰਹੀ ਆ। ਹੁਣ ਅਸੀਂ ਆਪਦਾ ਵਧੀਆ ਖੁਸ਼ ਹਾਂ ਆਪਦੀ ਜ਼ਿੰਦਗੀ 'ਚ, ਇੰਜੋਏ ਕਰਦੇ ਪਏ ਪੂਰਾ।
ਹੂੰ। ਜੀ।
ਬਹੁਤ ਮਿਹਨਤ ਕੀਤੀ ਇਹਨੇ।
ਜੀ ਜੀ ਤਾਂ ਕਰਦਾ ਹੋਊ ਹੁਣ ਤੁਹਾਡਾ ਵੀ ਕੈਨੇਡਾ ਜਾਣ ਨੂੰ।
ਨਹੀਂ, ਮੇਰਾ ਗੇਮ ਛੱਡ ਕੇ ਜਾਣ ਨੂੰ ਨਹੀਂ ਜੀ ਕਰਦਾ, ਕਿਉਂਕਿ ਮੈਨੂੰ ਲੱਗਦਾ ਵੀ ਉੱਥੇ ਅੰਦਰ ਜੇ ਬਿਠਾ ਦੇਣਗੇ, ਵੀ ਮੈਨੂੰ ਐਂ ਲੱਗਦਾ ਮੈਂ ਥੋੜ੍ਹਾ ਅਸੀਂ ਆਪਦੀ ਵੀ ਹੁਣ ਮੈਂ ਡੇਲੀ ਅਸੀਂ ਰੂਟੀਨ ਆ ਸਾਡਾ ਵੀ ਜਿਵੇਂ ਆਪਾਂ ਨੂੰ ਭੁੱਖ ਨਹੀਂ ਲੱਗਦੀ ਰੋਟੀ, ਸਾਨੂੰ ਭੁੱਖ ਲੱਗਦੀ ਐਵੇਂ, ਅਸੀਂ ਜਾਂਦੇ ਹਾਂ ਪੱਕਾ ਹੀ ਆ ਵੀ ਜਿਵੇਂ ਮੀਂਹ ਜਾਵੇ ਹਨੇਰੀ ਜਾਵੇ ਅਸੀਂ ਜਾਣਾ ਹੀ ਜਾਣਾ।
ਹੂੰ। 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 ਜੀ। ਜੀ। ਜੀ, ਤਾਂ ਤੁਹਾਡਾ ਨਹੀਂ ਜੀ ਕਰਦਾ ਕੈਨੇਡਾ ਜਾਣ ਨੂੰ?
ਨਹੀਂ, ਕੈਨੇਡਾ ਜਾਵਾਂਗੇ ਕੋਈ ਨਹੀਂ, ਫਿਰ ਬੱਚੇ ਸੈੱਟ ਸੁੱਟ ਹੋ ਹੋ ਜਾ ਵੜਨਾ ਕੋਈ ਨਹੀਂ।
ਹੂੰ। ਜੀ।
ਪਹਿਲਾਂ ਮੁੰਡਾ ਨਿਊਜ਼ੀਲੈਂਡ ਰਿਹਾ ਅੱਠ ਸਾਲ ਤੇ
ਜੀ। ਜੀ।
ਹਾਂ
ਹੁਣ ਕੋਈ ਨਹੀਂ ਬਣਾਉਣੇ ਪਲੇਨ ਬਣਾ ਜਾਵਾਂਗੇ ਜੀ।
ਜੀ। ਜੀ। ਅ, ਅ, ਕੀ ਲੱਗਦਾ, ਅ, ਕਿਉਂਕਿ ਅੱਜ ਕੱਲ੍ਹ ਦੀ ਜੇ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਉਹ ਖੇਡਾਂ ਤੋਂ ਦੂਰ ਹੁੰਦੀ ਜਾਂਦੀ ਹੈ।
ਬੇਟੇ, ਇਹੀ ਤਾਂ ਮੈਂ ਆਪਣੀ ਸਰਕਾਰ ਨਾਲ ਗੱਲ ਪਹੁੰਚਾਉਣੀ ਚਾਹੁੰਦੀ ਆ ਵੀ ਉਹ ਉਹ ਸਾਨੂੰ ਬਿਲਕੁਲ ਐਪਰੀਸ਼ੀਏਟ ਨਹੀਂ ਕਰਦੇ।
ਹੂੰ।
ਹੁਣ ਮੈਂ ਵੀ ਤਾਂ ਇੱਕ ਸਮ- ਆਪਣੀ ਗੁੱਡੀ ਆਈ ਇੱਥੇ ਫਰੀਦਕੋਟ ਦੀ ਹਨਾ, ਤਗਮਾ ਲੈ ਕੇ ਆਈ, ਕਿੰਨਾ ਐਪਰੀਸ਼ੀਏਟ ਕੀਤਾ, ਅਸੀਂ ਅਖਬਾਰਾਂ 'ਚ ਰੋਜ਼ ਪੜ੍ਹਦੇ ਹਾਂ।
ਹੂੰ। ਹੂੰ। ਹੂੰ।
ਕੀ ਉਹ ਬਜ਼ੁਰਗਾਂ ਨੂੰ ਇੱਕ ਮੈਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕਰ ਦਿੰਦੇ, ਸ਼ਾਇਦ ਕਿੰਨੇ ਬੱਚੇ ਉਹਦੇ ਤੋਂ ਸਿੱਖਦੇ ਵੀ ਇੰਨੀ ਵੱਡੀ ਉਮਰ 'ਚ ਵੀ ਦੌੜ ਸਕਦੇ ਆ ਹਨਾ।
ਹੂੰ। ਹੂੰ।
ਤਗਮਾ ਤਾਂ ਤਗਮਾ ਹੀ ਆ, ਚਾਹੇ ਕਿਸੇ ਕੁ ਉਮਰ 'ਚ ਕੋਈ ਲੈ ਆਇਆ ਹਨਾ, ਹਨਾ ਹਨਾ ਤੇ ਕੋਈ ਮਤਲਬ ਕਰਦਾ ਹੀ ਨਹੀਂਗਾ, ਕਿਉਂਕਿ ਸਾਨੂੰ ਵੇਖ ਕੇ ਤਾਂ ਬੱਚੇ ਇੱਥੇ ਬੱਚਿਆਂ ਦਾ ਪੂਰਾ ਇਕੱਠ ਹੋਣਾ ਚਾਹੀਦਾ।
ਕੋਈ ਹੋਇਆ ਹਾਂ, ਹੁਣ ਬਹੁਤ ਜਿੱਤ ਆਪਣੇ ਹੋਰ ਵੀ ਇੱਥੇ ਮੈਡਮ ਹੈਗੀਆਂ ਉਹ ਵੀ।
ਜਦੋਂ ਬੁੱਢਿਆਂ ਦੀ ਖੇਡ ਹੁੰਦੀ ਉਦੋਂ ਕੋਈ ਬੱਚਾ ਹੀ ਨਹੀਂ ਸੀ।
ਹੂੰ।
ਜਿੱਦੇ ਅਸੀਂ ਇੱਥੇ ਆਪਣੀਆਂ ਗੇਮਾਂ ਹੋਈਆਂ ਵਤਨ ਪੰਜਾਬ ਦੀਆਂ, ਕੋਈ ਬੱਚਾ ਨਹੀਂ ਸੀ।
ਹੂੰ। ਹੂੰ।
ਬੱਚੇ ਨੇ ਤਾਂ ਸਾਨੂੰ ਵੇਖਣਾ ਵੀ ਹਾਂ ਇਹ ਬੁੱਢੇ ਜੋ ਦੌੜ ਸਕਦੇ, ਅਸੀਂ ਵੀ
ਹੂੰ।
ਬਾਕੀ ਵਤਨ ਪੰਜਾਬ ਦੀਆਂ ਖੇਡਾਂ ਭਗਵੰਤ ਮਾਨ ਨੇ।
ਕਰੀਏ ਹਨਾ। ਵਤਨ ਪੰਜਾਬ ਦੀ ਖੇਡ ਹੋਈ ਨਾ, ਸਿਰਫ ਅਸੀਂ ਸੀਗੇ ਬਜ਼ੁਰਗ ਜਿੰਨੇ ਕੁ ਸੀਗੇ ਅਸੀਂ, ਤੇ ਉਹਦੇ ਵਿੱਚ ਕੋਈ ਬੱਚੇ ਇੱਥੇ ਨਹੀਂ ਸੀ।
ਹੂੰ। ਹੂੰ।
ਸਟੇਡੀਅਮ ਸਟੇਡੀਅਮ ਭਰਿਆ ਹੋਣਾ ਚਾਹੀਦਾ ਸੀ ਉਸ ਦਿਨ।
ਹੂੰ। ਦੁੱਖ ਨਹੀਂ ਲੱਗਦਾ ਇਹ ਗੱਲ ਦਾ?
ਬਹੁਤ ਦੁੱਖ ਲੱਗਦਾ ਵੀ ਕੋਈ ਸਾਨੂੰ ਪੁੱਛਦਾ ਹੀ ਨਹੀਂ ਹੈਗਾ ਹਨਾ।
ਹੂੰ। ਹੂੰ।
ਵੀ ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਰਕਾਰ ਨੂੰ ਇਹ ਚਾਹੀਦਾ ਬਜ਼ੁਰਗਾਂ ਨੂੰ ਸਨਮਾਨ ਕਰਨ ਤੇ ਉਹਨਾਂ ਨੂੰ ਸਗੋਂ ਬਣਦਾ ਮਾਣ ਤਾਣ ਦੇਣ ਤੇ ਉਹਨਾਂ ਨੂੰ ਕਿਰਾਇਆ ਭਾੜਾ ਵੀ ਦੇਣ, ਕਿਉਂਕਿ ਮੈਂ ਤਾਂ ਲੇਡੀਜ਼ ਆ, ਮੇਰੀ ਟਿਕਟ ਤਾਂ ਮਾਫ ਆ, ਮੈਂ ਤਾਂ ਚੰਡੀਗੜ੍ਹ ਚਲੀ ਜਾਂਦੀ ਹਾਂ।
ਹੂੰ। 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 ਹੂੰ।
ਹੁਣ ਜਿਹੜੇ ਵਿਚਾਰੇ ਨਹੀਂ ਸਰਦੇ ਉਹ ਕਈ ਵਾਰ ਰਹਿ ਜਾਂਦੇ ਆ ਬਜ਼ੁਰਗ ਹਨਾ।
ਜਿਹੜਾ ਹੋਰ ਖਰਚਾ ਹੁੰਦਾ ਵਾ ਹਨਾ, ਉਹ ਉਹ ਫਿਰ ਕਿੱਥੋਂ ਕਰਦੇ ਹੋ?
ਖਰਚਾ ਬਹੁਤ ਹੁੰਦਾ ਬੇਟੇ, ਹੁਣ ਖਰਚਾ ਤਾਂ ਮੈਂ ਘਰੋਂ ਹੀ ਲਾਣਾ, ਪਰ ਮੈਨੂੰ
ਨਾ ਅਸੀਂ-
ਹੂੰ।
ਦੁੱਖ ਆਉਂਦਾ ਮੈਂ ਘਰੋਂ ਮੰਗਾਂ ਨਾ, ਹਨਾ।
ਜਿਹੜਾ ਹੁਣ ਅਸੀਂ ਨੇਪਾਲ ਨੇਪਾਲ ਖੇਡ
ਹੁਣ ਅਸੀਂ ਨੇਪਾਲ ਗਏ ਹਾਂ, ਸਾਡਾ ਪੰਦਰਾਂ ਵੀਹ ਹਜ਼ਾਰ ਰੁਪਏ ਖਰਚਾ ਆਇਆ, ਆਪਦੇ ਕੋਲੋਂ ਪੱਲੇ ਹੀ ਕੀਤਾ ਨਾ, ਹਨਾ।
ਹੂੰ। ਹਾਂਜੀ।
ਨੇਪਾਲ ਗਏ ਹਾਂ, ਖਰਚਾ ਆਪਦੇ ਕੋਲੋਂ ਕੀਤਾ ਸੀ ਸਾਰਾ।
ਜੀ। ਜੀ।
ਉੱਥੇ ਦਸ ਹਜ਼ਾਰ ਐਂਟਰੀ ਫੀਸ ਸੀ, ਰਹਿਣ ਦਾ ਵੱਖਰਾ, ਹੋਟਲਾਂ ਦਾ ਵੱਖਰਾ, ਸਾਰਾ ਖਰਚਾ ਕੋਲੋਂ ਕਰਕੇ ਆਏ ਹਾਂ।
ਜੀ। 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 ਅ, ਹੁਣ ਵਾਲੀ ਸਰਕਾਰ ਲੱਗਦਾ ਕੁਛ ਕਰਦੀ ਆ ਖਿਡਾਰੀਆਂ ਲਈ?
ਬਸ ਇਹ ਇੰਨਾ ਕੁ ਵੀ ਮੈਨੂੰ ਇਹ ਲੱਗਿਆ ਵੀ ਇਹਨਾਂ ਨੇ ਮੈਨੂੰ ਸ਼ੁਰੂ ਕਰਾਤਾ, ਕਿਉਂਕਿ ਮੈਂ ਜਿਹੜੀ ਦਬੀ ਪਈ ਸੀ ਨਾ, ਇੱਕ ਹਾਊਸ ਵਾਈਫ ਸੀ ਮੈਂ, ਤੇ ਮੈਨੂੰ ਹੁਣ ਲੱਗਿਆ ਵੀ ਚੱਲ ਸ਼ੁਕਰ ਆ ਭਗਵੰਤ ਮਾਨ ਸਾਹਿਬ ਦਾ ਵੀ ਜਿਨ੍ਹਾਂ ਨੇ ਇਹ ਗੇਮਾਂ ਸ਼ੁਰੂ ਕਰਾ ਕੇ ਤੇ ਮੈਂ ਜਿਹੜੀ ਫੇਰ ਉਹ ਆਪਦੀ ਲਾਈਨ ਤੇ ਆ ਗਈ ਹਾਂ।
ਹੂੰ। ਹੂੰ। ਜੀ। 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 ਇਹ ਇਹ ਸ਼ੁ- ਸ਼ੁਰੂ ਤੋਂ ਹੀ ਇਹ ਗੇਮ ਕਰਦੇ ਤੁਸੀਂ?
ਸ਼ੁਰੂ ਤੋਂ ਮੈਂ ਖੋ ਖੋ ਦੀ ਕੈਪਟਨ ਰਹੀ ਸੀ ਬੇਟੇ ਆਪਦੇ ਟਾਈਮ।
ਜੀ।
ਹਾਂ
ਜੀ, ਫਿਰ ਫਿਰ ਛੱਡੀ ਕਿਉਂ ਤੁਸੀਂ?
ਬੇਟੇ, ਫਿਰ ਵਿਆਹ ਤੋਂ ਬਾਅਦ ਕਈ ਮਜਬੂਰੀਆਂ ਹੁੰਦੀਆਂ, ਭਰਤੀ ਹੋ ਗਈ ਸੀ ਪੁਲਿਸ 'ਚ ਭਰਤੀ ਹੋ ਗਈ ਸੀ, ਫਿਰ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਜਿਹੜੀਆਂ ਕਿ ਉਹ ਫਿਰ ਇੱਕ ਹਾਊਸ ਵਾਈਫ ਬਣ ਕੇ ਰਹਿ ਗਈ ਮੈਂ।
ਹੂੰ। ਹੂੰ। ਜੀ। ਜੀ। ਅ, ਉਹ ਜ- ਜਦੋਂ ਕਿਤੇ ਕੰਮ ਕਰਦੇ ਹੋਵੋਗੇ, ਇਹ ਕੰਮ ਨੂੰ ਤੇ ਖੇਡ ਨੂੰ ਕਿਵੇਂ ਮੈਨੇਜ ਕਰਦੇ ਹੋ?
ਬੇਟੇ ਕੰਮ ਕੰਮ ਨਾ ਆਪਾਂ ਮੇਰੀ ਜਿਹੜੇ ਕੁਦਰਤੀ ਸਰੀਰ 'ਚ ਐ ਫੁਰਤੀ, ਮੈਂ ਆਪਣਾ ਸਾਰੇ ਕੰਮ ਆਪ ਕਰਦੀ ਹਾਂ।
ਹੂੰ।
ਹਾਲਾਂਕਿ ਮੇਰੀ ਨੂੰਹ ਆਈ ਸੀ, ਮੈਂ ਕਦੇ ਪਾਣੀ ਦਾ ਗਲਾਸ ਨਹੀਂ ਸੀ ਉਹ ਤੋਂ ਮੰਗਿਆ।
ਹੂੰ। ਹੂੰ।
ਸ- ਸਾਲ ਹੁਣ ਬ-
ਮੈਂ ਏ ਟੂ ਜ਼ੈਡ ਕੰਮ ਸਾਰਾ ਕਰਦੀ ਹਾਂ, ਕੱਪੜੇ ਧੋਣੇ, ਪੋਚੇ ਲਾਉਣੇ, ਕਾਕੇ ਨੂੰ ਡਿਊਟੀ ਤੋਰਨਾ, ਉਹਦੀ ਵਰਦੀ ਪ੍ਰੈਸ ਕਰਨੀ, ਟਾਈਮ ਤੇ ਉਹਨੂੰ ਰੋਟੀ ਬਣਾ ਕੇ ਦੇਣੀ, ਏ ਟੂ ਜ਼ੈਡ ਕੰਮ ਘਰ ਦੇ ਕਰਦੀ ਹਾਂ।
ਹੂੰ। ਹੂੰ।
ਕੋਈ ਵੀ ਘਰ 'ਚ ਨੌਕਰ ਵਗੈਰਾ ਨਹੀਂ।
ਜੀ।
ਹਾਲਾਂਕਿ ਬੱਚੇ ਕਹਿੰਦੇ ਮੰਮਾ ਤੁਸੀਂ, ਮੈਂ ਕਿਹਾ ਨਹੀਂ, ਜੇ ਮੈਂ ਕੰਮ ਛੱਡਤਾ ਤਾਂ ਮੇਰੀ ਸਿਹਤ ਖਰਾਬ ਹੋ ਜਾਊਗੀ, ਵੀ ਮੈਂ
ਹੂੰ। ਹੂੰ।
ਇਹ ਨੂੰ ਸਾਡੀ ਨੂੰਹ ਸਾਲ ਬਾਅਦ ਗਈ ਆ,
ਆਪਦੀ ਸਿਹਤ ਨੂੰ ਫਿੱਟ ਰੱਖਣ ਵਾਸਤੇ ਆਪਦੇ ਘਰ ਦੇ ਕੰਮ ਕਰਦੀ ਹਾਂ।
ਜੀ।
ਇਹਨੇ ਇੱਕ ਦਿਨ ਕੰਮ ਕਰਾਂਦੀ, ਜੇ ਮੈਂ ਕੰਮ ਲਾਤਾ ਨੂੰਹ ਨੂੰ ਮੁੜ ਕੇ ਮੈਂ ਰਹਿ ਜੂੰਗੀ,
ਹੂੰ।
ਮੈਨੂੰ ਆਦਤ ਪੈ ਜਾਊਗੀ। ਮੈਂ ਕਿਹਾ
ਮੈਂ ਆਪਦਾ ਕੰਮ ਕਰਨਾ ਕਰਨਾ।
ਹੂੰ।
ਉਹਨੂੰ ਨੀ ਕਿਹਾ ਰੋ- ਇੱਕ ਦਿਨ ਵੀ, ਉਹ ਮਰਜ਼ੀ ਨਾਲ ਕੰਮ ਕਰਦੀ ਰਹੀ ਵੈਸੇ ਇੱਕ ਮਿੰਟ ਪਤਾ ਇਹਨੇ ਨੀ ਕਿਹਾ ਵੀ ਮੈਨੂੰ ਐਂ ਕਰਕੇ ਦੇ।
ਹੂੰ। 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 ਨਹੀਂ ਤਾਂ ਇਹ ਸੱਸਾਂ ਦੀ ਗੱਲ ਕਰੀਏ, ਜਦੋਂ ਮੁੰਡਾ ਵਿਆਹ ਲੈਂਦੇ ਆ ਤਾਂ ਇੱਕ ਆਮ ਹੀ ਪੰਜਾਬ ਦੇ ਵਿੱਚ ਧਾਰਨ ਸੈੱਟ ਆ ਵੀ ਅ, ਔਰਤਾਂ ਜਿਹੜੀਆਂ ਸੱਸਾਂ ਉਹ ਬਹਿ ਜਾਂਦੀਆਂ, ਉਹ ਸੰਨਿਆਸ ਹੀ ਲੈ ਲੈਂਦੀਆਂ ਕੰਮ ਤੋਂ।
ਨਹੀਂ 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 ਬੇਟੇ, ਮੇਰੀ ਨੂੰਹ ਤਾਂ ਹੁਣ ਮੈਨੂੰ ਜਦੋਂ ਪਹਿਲਾਂ ਫੋਨ ਕਰਨਾ ਉਹਨੇ ਇਹੀ ਕਹਿਣਾ, ਮੰਮਾ ਆ ਜਾਓ ਸਾਡੇ ਕੋਲੇ, ਮੰਮਾ ਆ ਜਾਓ, ਕਿਉਂਕਿ ਮੈਂ ਉਹਨੂੰ ਇੱਕ ਨੂੰਹ ਨਹੀਂ ਸਮਝਿਆ।
ਹੂੰ। ਹੂੰ।
ਮੈਂ ਬਿਨਾਂ ਦਾਜ ਤੋਂ ਵਿਆਹ ਕੀਤਾ, ਕੋਈ ਇੱਕ ਸੂਟ ਵੀ ਨਹੀਂ ਲਿਆ ਜਿਹੜਾ ਕੋਈ ਸੱਸਾਂ ਸੁੱਸਾਂ ਲੈਂਦੀਆਂ।
ਹੂੰ। ਹੂੰ। ਹੂੰ।
ਮੈਂ ਕਿਹਾ ਸੀ ਅਖਬਾਰ ਤੇ ਮੈਂ ਰਿਸ਼ਤਾ ਖੁਦ ਕੀਤਾ, ਪਰ ਮੈਂ ਉਹਨੂੰ ਇਹ ਕਿਹਾ ਸੀ ਵੀ ਕੋਈ ਸੂਟ ਵਗੈਰਾ ਸਾਡੇ ਘਰ 'ਚ ਨਹੀਂ ਆਉਣਾ ਚਾਹੀਦਾ, ਦਾਜ ਤਾਂ ਬਹੁਤ ਵੱਡੀ ਗੱਲ ਆ।
ਜੀ। ਹੂੰ। ਹੂੰ।
ਹਾਲਾਂਕਿ ਮੇਰੇ ਬੱਚੇ ਦੀ ਸੋਚ ਵੀ ਇਹੀ ਸੀ, ਇਹਨਾਂ ਦੀ ਸੋਚ ਇਹੀ ਸੀ।
ਹੂੰ। ਹੂੰ।
ਮੈਂ ਨੂੰਹ ਨੂੰ ਆਪਦੀ ਨੂੰ ਧੀ ਵਰਗਾ ਪਿਆਰ ਕੀਤਾ।
ਹੂੰ।
ਤੇ ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਸੀ, ਬੁੜੀਆਂ ਪਤਾ ਨਹੀਂ ਕਿਉਂ ਲੜਦੀਆਂ, ਪਤਾ ਨਹੀਂ ਕਾਹਦੇ ਪਿੱਛੇ ਐਂ ਕਰਦੀਆਂ, ਵੀ ਨਹੀਂ ਉਹ ਤਾਂ ਵਿਚਾਰੀ ਸਾਰਾ ਕੁਝ ਛੱਡ ਕੇ ਆਪਣੀ ਬਣ ਜਾਂਦੀ ਹੈ, ਹਨਾ।
ਹੂੰ। ਹੂੰ। ਜੀ।
ਤੇ ਉਹਨੂੰ ਆਪਾਂ ਆਪਦੇ ਘਰ 'ਚ ਉਹਨੂੰ ਇੰਨਾ ਮਾਣ ਤਾਣ ਦਈਏ। ਸਾਨੂੰ ਮੈਂ ਤਾਂ ਹੁਣ ਇੱਥੇ ਗਰਾਊਂਡ 'ਚ ਲੈ ਆਉਂਦੀ ਸੀ, ਜਿੱਥੇ ਵੀ ਜਾਂਦੀ ਉਹ ਨਾਂ ਰੱਖਦੀ ਸੀਗੀ।
ਜੀ।
ਬਹੁਤ
ਜੀ।
ਬਹੁਤ ਪਿਆਰ ਕਰਦੀ ਸੀ,
ਪਿਆਰ ਕੀਤਾ ਮੈਂ ਉਹਨੂੰ,
ਜੀ।
ਮੈਂ ਵੀ ਬਹੁਤ ਪਿਆਰ ਕਰਦਾ ਸੀ।
ਉਹ ਵੀ ਹੁਣ ਬਹੁਤ ਪਿਆਰ ਕਰਦੀ ਆ, ਕਿਉਂਕਿ ਸਾਡੇ ਧੀ ਵੀ ਨਹੀਂ ਹੈਗੀ, ਸਾਡੀ ਧੀ ਬਣ ਗਈ ਉਹ।
ਜੀ। ਜੀ, ਤਾਂ ਤੁਹਾਡੀ ਸੱਸ ਤਾਂ ਨਹੀਂ ਤੁਹਾਡੇ ਨਾਲ ਲੜਦੀ ਰਹੀ?
ਨਹੀਂ, ਮੇਰੀ ਸੱਸ ਨੇ ਵੀ ਐਵੇਂ ਕਹੀ ਆਪਾਂ ਨੂੰ ਕਦੇ ਵੀ ਨਹੀਂ ਕੁਛ ਕਿਹਾ ਸੀਗਾ, ਕਿਉਂਕਿ ਉਹ ਉਹ ਸਗੋਂ ਥੋੜ੍ਹੇ ਜਿਹੇ ਜੇ ਉਹਨਾਂ ਦੇ ਖਿਆਲ ਸੀ ਨਾ, ਅਸੀਂ ਕਿਹਨੂੰ ਸਮਝਾ ਵੀ ਜੀ ਆਹ ਗੱਲ ਐ ਨਹੀਂ ਆ ਵੀ ਤੁਸੀਂ ਪੁਰਾਣੇ ਜ਼ਮਾਨੇ 'ਚ ਆਹ ਗੱਲ ਹੁਣ ਐ ਹੁੰਦੀ ਆ।
ਹੂੰ। ਹੂੰ।
ਅਸੀਂ ਉਹਨਾਂ ਨਾਲ ਗੱਲ ਹਰ ਗੱਲ ਨੂੰ ਨਾ ਸਹਿਮਤ ਹੋ ਜਾਂਦੇ ਸੀ, ਕੋਈ ਵੀ ਇਹਨਾਂ ਵਿਚਾਰੇ ਇਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ ਵੀ ਪੁਰਾਣੇ ਖਿਆਲਾਂ ਦੇ ਆ, ਪਰ ਉਹ ਖੁਸ਼ ਸੀ ਮੇਰੇ ਨਾਲ ਤਾਂ ਅੱਜ ਵੀ ਖੁਸ਼ ਆ ਵੈਸੇ ਐਵੇਂ ਕਹੀਏ।
ਹੂੰ। ਹੂੰ। ਜੀ। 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 ਅੰਕਲ ਜੀ, ਅੱਜ ਬਹੁਤ ਖੁਸ਼ ਹੋ, ਜੇ ਲੱਗਦਾ ਇੱਦਾਂ ਦੇ ਜੀਵਨ ਸਾਥੀ ਨਾ ਮਿਲਦੇ ਇੰਨੇ ਖੁਸ਼ ਨਹੀਂ ਹੋਣਾ ਸੀ ਕਿਤੇ?
ਉਹ ਤਾਂ ਪਰਮਾਤਮਾ ਹੀ ਜਾਣਦਾ ਕੀ ਬਣਨਾ ਹੈ।
ਜੀ। ਕਿਉਂਕਿ ਅ, ਇਹ ਜਿਹੜੀ ਅੱਜ ਖੁਸ਼ੀ ਚਿਹਰੇ ਤੇ ਦੇਖ ਸਕਦੇ ਆ, ਉਹ ਹੋ ਸਕਦਾ ਕਿਤੇ ਖੁਸ਼ੀ ਨਾ ਹੁੰਦੀ।
ਬਸ ਐਂ ਹੀ ਆ, ਮੈਨੂੰ ਤਾਂ ਇਹ ਵੀ ਇਹਦੇ ਨਾਲ ਮੈਂ ਵੀ ਗੇਮ ਕਰਨ ਲੱਗ
ਹੂੰ।
ਵਧੀਆ ਰਹਿ ਹਾਂ।
ਹੂੰ।
ਗਿਆ ਜੀ, ਹੁਣ ਮੈਂ ਡਿਸਕਸ ਥਰੋ ਕਰਦਾ ਮੈਂ ਵਾਹ, ਮੈਂ ਹੁਣ ਸੱਤਰ ਕੁ
ਹੂੰ। ਹੂੰ। ਹੂੰ।
ਸਹੀ ਗੱਲ ਨਹੀਂ ਤਾਂ ਰਿਟਾਇਰਮੈਂਟ ਤੋਂ ਬਾਅਦ ਲੋਕ
ਫੁੱਟ ਥੋੜ੍ਹਾ
ਹੂੰ।
ਸੋਚਦੇ ਬਸ।
ਲੋ ਹੂੰ।
ਵੀ ਯਾਨੀ ਮੈਂ ਅਗਾਂਹ ਹੁਣ ਲਾਊਂਗਾ ਮੈਡਮ ਮੂਡਮ, ਮੈਂ ਮੈਂ ਆਪਦੇ ਪੂਰਾ ਕਾਮਯਾਬ ਕਰ ਲਿਆ ਆਪਣੇ ਨੂੰ, ਸਰੀਰ ਫਿੱਟ ਕਰ ਲਿਆ।
ਹੂੰ। ਲੋਕ ਹੂੰ, ਲੋਕੀ ਇਹ ਨਹੀਂ ਕਹਿੰਦੇ ਤੁਸੀਂ ਦੂਰੀ ਤੋਂ ਜਵਾਨ ਹੁੰਦੇ ਜਾਂਦੇ ਹੋ?
ਲੋਕ ਤਾਂ ਵੀ ਬਹੁਤ ਕੁਝ ਕਹਿੰਦੇ ਹੁੰਦੇ ਆ। ਲੋਕ ਤਾਂ ਕਹਿੰਦੇ ਜਿੱਦੇ ਗੋਡਾ ਟੁੱਟ ਗਿਆ ਉਦੇ ਇਹ ਮੰਜੇ ਤੇ ਬੈਠੂਗੀ। ਮੈਂ ਕਿਹਾ ਜਦੋਂ ਜਿਹੜਾ ਗੋਡਾ ਹੁਣ ਤਾਂ ਕੰਮ ਦਿੰਦਾ, ਜਿੰਨਾ ਚਿਰ ਤਾਂ ਕੰਮ ਲਈਏ, ਜਿੱਦੇ ਟੁੱਟ ਗਿਆ ਉਦੇ ਤਾਂ ਫਿਰ ਬਹਿਣਾ ਹੀ ਬਹਿਣਾ ਹਨਾ, ਕਿਉਂਕਿ ਜਿੰਨਾ ਚਿਰ ਤੁਰੇ ਫਿਰਦੇ ਤੁਰੇ ਫਿਰਦੇ।
ਹੂੰ। ਹੂੰ।
ਮੈਨੂੰ ਇਹ ਖੁਸ਼ੀ ਆ ਵੀ ਇਹ ਖੁਸ਼ ਆ ਮੇਰੇ ਨਾਲ।
ਉਹ ਕਈ ਕਹਿੰਦੇ ਛਾਲ ਐਵੇਂ ਛਾਲਾਂ ਮਾਰਦੇ ਫਿਰਦੇ ਬੁੜੇ ਵਰਗੇ ਲੱਤ।
ਜੀ।
ਹਾਂ
ਜੀ। ਹਾਂ ਅੰਕਲ ਜੀ, ਬਹੁਤ ਅ, ਜੀਵਨ ਸਾਥੀ ਮਹੱਤਵਪੂਰਨ ਹੁੰਦਾ, ਮੈਂ ਫੇਰ ਉਸ ਗੱਲ ਵੱਲ ਆਉਂਗਾ।
ਹਾਂ ਹਾਂਜੀ ਹਾਂਜੀ
ਇਹ ਇੱਕ ਗੱਲ ਲੋਕ ਵੀ ਕਹਿਣਗੇ ਕਮੈਂਟਾਂ ਥੱਲੇ, ਉਹ ਵੀ ਪੁੱਛਣਗੇ, ਇਹ ਇਹ ਜਿਹੜਾ ਰਿਸ਼ਤਾ ਵਾ ਤੁਹਾਡਾ, ਇਹ ਰਿਸ਼ਤਾ ਕਿਹਨੇ ਲੱਭਿਆ ਸੀ?
ਨਹੀਂ ਹਾਂ ਨਹੀਂ ਇਹ ਹੁੰਦੇ ਵਿਚਾਰ ਹੁੰਦੇ ਜੀ।
ਬੇਟੇ, ਰਿਸ਼ਤਾ ਤਾਂ ਇਹ ਲੱਭਿਆ ਵੀ ਮੈਂ ਤਾਂ ਇੱਥੇ
ਜੇ ਇੱਕ ਮਿੰਟ ਜੀ, ਮੈਂ ਦੱਸਦਾ ਜੀ, ਇੱਕ ਮਿੰਟ ਜੀ, ਇਹ ਵਿਚਾਰ ਆ ਜੀ, ਜੇ ਮੈਨੂੰ ਇਹ ਵਿਚਾਰਾਂ ਨਾਲ ਸਹਿਮਤ ਹੋਣਾ ਪੈਂਦਾ।
ਜੀ। ਜੀ। ਜੀ।
ਇਹ ਜਿਹੜਾ ਜੇ ਮੈਂ ਆਪਦੇ ਵਿਚਾਰ ਮੈਂ ਆਪਦੀ ਮੈਂ ਆਪਦੀ ਗੱਲ ਲਈ ਜਾਵਾਂ, ਉੱਥੇ ਨਹੀਂ ਕੰਮ ਬਣਦਾ।
ਹੂੰ। ਹੂੰ।
ਇਹ ਸਹਿਮਤੀ ਹੁੰਦੀ ਹੈ ਜੀ ਦੋਵਾਂ, ਜੇ ਜੇ ਇਹਨਾਂ ਦੇ ਵਿਚਾਰ ਨਾਲ
ਜੀ। ਜੀ।
ਬੇਟੇ ਰਿ- ਰਿਸ਼ਤਾ ਲੱਭਣ ਦੀ ਗੱਲ ਤਾਂ ਸੁਣ ਲੈ।
ਇਹਨਾਂ ਦੇ ਵਿਚਾਰ ਨਾਲ ਚੱਲਣਾ ਪੈਂਦਾ।
ਹਾਲਾਂਕਿ ਸਾਰਿਆਂ ਨੂੰ ਲੱਗਦਾ ਹੋਊਗਾ ਵੀ ਇਹ ਪਤਾ ਨਹੀਂ ਇਹਨਾਂ ਨੇ ਕਿਵੇਂ ਵਿਆਹ ਕਰਾਇਆ। ਅਸੀਂ ਇੱਕ ਦੂਜੇ ਨੂੰ ਵੇਖਿਆ ਤੱਕ ਵੀ ਨਹੀਂ ਸੀ।
ਹੂੰ। ਜੀ। ਹੂੰ। ਅ, ਹੂੰ।
ਅਸੀਂ ਇੱਕ ਦੂਜੇ ਨੂੰ ਵੇਖਿਆ ਤੱਕ ਵੀ ਨਹੀਂ ਸੀ।
ਹੂੰ।
ਮੈਂ ਤਾਂ ਇਹ ਇੱਥੇ ਫਰੀਦਕੋਟ ਰਹਿ ਰਹੇ ਸੀ ਕਿਸੇ ਦੇ ਘਰ 'ਚ, ਤੇ ਅਸੀਂ ਤਾਂ ਇੱਥੇ ਉਹਨਾਂ ਭੂਆ ਜੀ ਕੋਲੇ ਆਏ।
ਹੂੰ। ਜੀ।
ਉਹ ਕਹਿੰਦੇ ਬਸ ਕੁੜੀ ਲੰਬੀ ਹੈ, ਚਲੋ ਠੀਕ ਆ, ਰਿਸ਼ਤਾ ਪੁੱਛ ਲਿਆ।
ਜੀ। ਜੀ।
ਮੈਨੂੰ ਮੇਰੀ ਖੁਆਇਸ਼ ਸੀ ਵੀ ਕੱਦ ਕਾਠ ਕੁੜੀ ਚਾਹੀਦੀ ਜੀ, ਮੈਂ ਉਹ ਕੁਛ ਨਹੀਂ, ਆਪਾਂ ਇੱਕ ਵੀ ਘਰ ਲੈਣਾ ਕੱਖ ਨਹੀਂ,
ਮੇਰੇ ਸੰਯੋਗ ਸੀ।
ਜੀ।
ਵੀ ਕੱਦ ਕਾਠ ਚਾਹੀਦਾ, ਕਿਉਂਕਿ ਮੇਰਾ
ਜੀ।
ਪਰਮਾਤਮਾ ਨੇ ਨਾ ਸਾਡਾ
ਸਾਡੇ ਜਿਹੜੀ ਫੈਮਿਲੀ 'ਚ ਮੈਂ ਥੋੜ੍ਹਾ ਜਿਹਾ ਕੱਦ ਵਾਲਾ, ਉਹ ਮੇਰੇ ਡੈਡੀ ਦਾ ਕੱਦ ਥੋੜ੍ਹਾ ਜਿਹਾ ਮਤਲਬ ਮੰਮੀ ਮੇਰੀ ਥੋੜ੍ਹੀ ਕੱਦ ਵਾਵਾ ਸੀਗਾ, ਤੇ ਮੈਂ ਮੰਮੀ ਕਰਕੇ ਕੱਦ, ਫਿਰ ਮੈਨੂੰ ਐ ਸੀ ਵੀ ਮੈਂ ਵਿਆਹ ਕਰਾਵਾਂ, ਤੇ ਮੇਰੇ ਰਿਸ਼ਤੇ ਬਹੁਤ ਮੈਂ ਵੇਖੇ ਵੂਖੇ ਵੀ ਜਾਣੀ ਮੈਂ ਤਾਂ ਮੇਰੇ ਘਰ ਦੇ ਲੜਦੇ ਵੀ ਤੂੰ, ਮੈਂ ਨਹੀਂ, ਮੇਰੀ ਇੱਕ ਖੁਆਇਸ਼ ਆ ਵੀ ਮੈਂ ਘੱਟੋ ਘੱਟ ਸਾਢੇ ਪੰਜ ਫੁੱਟ ਤੋਂ ਕੱਦ।
ਜੀ। ਜੀ। ਇਹ ਜੀ। ਜੀ। ਹੂੰ। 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 ਹੂੰ।
ਹੁਣ ਮੇਰੇ ਬੱਚਿਆਂ ਦਾ ਪੂਰੀ ਹਾਈਟ ਆ।
ਹੂੰ।
ਹੁਣ ਮੇਰਾ ਮੁੰਡਾ ਜਿਹੜਾ ਪੁਲਿਸ 'ਚ ਆ, ਉਹਦਾ ਛੇ ਫੁੱਟ ਦੋ ਇੰਚ ਕੱਦ ਆ ਕਰੀਬ, ਦੂਜੇ ਦਾ ਵੀ ਉਹ ਛੇ ਫੁੱਟ ਦੇ ਲਾਗੇ, ਜਾਣੀ ਕੁਆਂਟਲ ਕੁਆਂਟਲ ਦਾ ਭਾਰ, ਉਹ ਸਿਹਤ ਵਧੀਆ ਉਹਨਾਂ ਦੀ।
ਹੂੰ। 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 ਜੀ। ਇਹ ਜਿਵੇਂ ਇੱਧਰ ਆਂਟੀ ਜੀ ਹੋਰਾਂ ਨੇ ਦੱਸਿਆ ਵੀ ਇਹਨਾਂ ਦੇ ਭੂਆ ਜੀ ਨੇ ਰਿਸ਼ਤਾ ਲੱਭਿਆ ਸੀ, ਤੁਹਾਡੇ ਵਾਲੇ ਪਾਸਿਓਂ ਕਿਹਨਾਂ ਨੇ ਰਿਸ਼ਤਾ ਲੱਭਿਆ ਸੀ?
ਹਾਂ ਉਹ ਭੂਆ ਜੀ ਉਹ
ਭੂਆ ਜੀ ਨੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਘਰੇ ਗੱਲ ਕਰਤੀ,
ਜੀ।
ਉਹ ਇੱਥੇ ਹਾਂ ਉਹ ਜਾਣ
ਠੀਕ ਹੈ ਜੀ।
ਬਸ ਘਰ ਦੇ
ਹਾਂ
ਜੀ।
ਕਹਿੰਦੇ ਠੀਕ ਆ, ਵੇਖ ਆਉਣੇ ਆ।
ਠੀਕ ਹੈ।
ਹਾਂ ਵੇਖ ਲਿਆ।
ਓਕੇ।
ਹਾਂ ਉਹ ਫਿਰ ਮੈਂ ਇੱਕ ਇਹਦਾ
ਹੂੰ।
ਸੰਯੋਗ ਸੀ ਬੇਟੇ ਇੱਕ।
ਜੀ।
ਇਹਦਾ ਇਹਦਾ ਇਹਨਾਂ ਬਜ਼ੁਰਗ ਬਹੁਤ ਭਲੇ ਮਾਨਸ ਸੀ ਜੀ, ਡੈਥ
ਹਾਂ
ਹੂੰ।
ਹੋ ਗਈ ਉਹਨਾਂ ਦੀ ਮੇਰੇ ਥੋੜ੍ਹਾ ਸਾ।
ਹੂੰ।
ਹਾਂ
ਉਹ ਜਦੋਂ ਮੈਂ ਜੀਰੇ ਲਾਗੇ ਪਿੰਡ ਲੈਣ ਗਿਆ ਨਾ, ਉਹ ਸਕੂਟਰ ਤੇ ਬਹਿਣਾ, ਮੈਂ ਯਾਰ ਬੰਦਾ ਭਲਾ ਮਾਨਸ ਯਾਰ,
ਜੀ। ਜੀ। ਜੀ।
ਕੁੜੀ ਵੀ ਭਲੀ ਮਾਨਸ ਹੋ ਗਈ।
ਤੇ ਯਾਰ ਇਹ ਆਪਾਂ ਰਿਸ਼ਤਾ ਲੈ ਲਈ ਯਾਰ ਕੁੜੀ ਆ, ਨਹੀਂ ਯਾਰ ਹੈਂ ਮੈਨੂੰ ਤਰਸ ਆ ਗਿਆ।
<laughs> ਠੀਕ ਹੈ ਜੀ।
ਫਿਰ ਮੈਨੂੰ ਵੀ ਮੇਰੇ ਮਨ 'ਚ ਐਂ ਹੋਇਆ ਯਾਰ ਇਹ ਬੰਦਾ ਗਰੀਬ ਸ਼ਰੀਫ ਬੰਦਾ, ਤੇ ਚੱਲ ਯਾਰ ਆਪਾਂ ਵੀ ਕੱਦ ਕਾਠ ਹੈਗਾ।
ਹੂੰ। ਹੂੰ। ਜੀ।
ਮੈਂ ਵੇਖਿਆ, ਮੈਂ ਸੁਣਿਆ, ਮੈਂ
ਅਸੀਂ ਵੇਖਿਆ ਨਹੀਂ ਸੀ।
ਜੀ। ਆਂ
ਫਿਰ
ਤਰਸੇ ਧਾਰ ਤੇ ਤਰਸੇ ਧਾਰ ਤੇ ਬਈ।
ਜੀ।
ਫਿਰ ਮੈਂ ਕਿਹਾ ਕੋਈ ਨਹੀਂ ਯਾਰ ਵੀ ਚੱਲ ਯਾਰ ਜੋ ਕਰਮਾਂ 'ਚ ਆ ਹੈਂ,
ਜੀ। ਜੀ।
ਹੂੰ।
ਤੇ ਰਿਸ਼ਤਾ ਫਿਰ ਵਧੀਆ ਰਹਿ ਗਏ ਫਿਰ ਵੀ।
ਜੀ। ਆਂਟੀ ਝਿੜਕਾ ਝੁੜਕਾ ਤਾਂ ਨਹੀਂ ਮਾਰਦੇ ਤੁਹਾਨੂੰ?
ਨਹੀਂ ਜੀ ਉਹ ਆਪ ਨਹੀਂ ਐ ਨਹੀਂ ਕੋਈ ਗੱਲ ਹੈਗੀ।
ਨਹੀਂ ਨਹੀਂ ਬਈ, ਨਾ, ਆਏ ਨਹੀਂ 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 ਆਏ ਨਹੀਂ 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 ਨਹੀਂ
ਕਿ ਕਿ- ਕਿਉਂਕਿ ਦੋ ਭਾਂਡੇ ਦੋ ਭਾਂਡੇ ਖੜਕਦੇ ਵੀ ਰਹਿੰਦੇ ਆ।
ਨਹੀਂ ਉਹ ਤੇ ਚਲੋ ਕਦੇ ਗੁੱਸੇ ਗੱਲ ਤਾਂ ਮਾੜਾ
ਨਹੀਂ ਆਏ ਨਹੀਂ ਆਏ ਨਹੀਂ ਬੇਟੇ। ਇਹ ਬੋਲ ਪੈਂਦੇ ਨਾ ਕਈ ਵਾਰੀ ਗੁੱਸੇ, ਮੈਂ ਚੁੱਪ ਕਰ ਜਾਂਦੀ ਵੀ ਮੈਨੂੰ ਪਤਾ ਵੀ ਇਹਨਾਂ ਦਾ ਬਲੱਡ ਬਲੂਡ ਵੱਧਦਾ ਹੋਣਾ।
ਮੈਂ ਕੋ ਬੋਲ ਬੜਾ ਪੈਣਾ ਕੋਈ
ਮੈਂ ਕਿਹਾ ਆਪੇ ਚੁੱਪ ਕਰ ਜਾਂਦੇ ਹੁੰਦੇ ਆ।
ਜੀ।
ਬਸ ਦੋ ਕੁ ਮਿੰਟ ਗੁੱਸਾ, ਅੱਧਾ ਘੰਟਾ ਬਾਅਦ ਤੋਂ ਬਾਅਦ ਗੁੱਸੇ ਹੁੰਦੇ ਆ।
ਜੀ।
ਮੈਂ ਕਦੇ ਬਲੱਡ ਬਲੂਡ ਵੱਧ ਜਾਂਦਾ ਕਈ ਵਾਰੀ,
ਠੀਕ ਹੈ ਜੀ।
ਹੂੰ ਮੈਂ ਫਿਰ ਚੁੱਪ ਕਰ ਜਾਂਦੀ ਹੁੰਦੀ, ਮੈਨੂੰ ਪਤਾ ਲੱਗ ਜਾਂਦਾ ਵੀ ਇਹ ਠੀਕ ਨਹੀਂ ਹੋਣਾ ਇਹਨਾਂ ਦਾ
ਇਹ ਕੋਈ ਨਹੀਂ। ਫਿਰ ਫਿਰ
ਜੀ।
ਮਾਹੌਲ ਜਿਹਾ।
ਮੈਂ ਫਿਰ ਉਹ ਹੋਏ ਨਾ, ਮੈਂ ਕੋਈ ਨਹੀਂ ਚੱਲ
ਜੀ।
ਹਾਂ, ਨਹੀਂ ਨਹੀਂ, ਵਧੀਆ ਵਧੀਆ।
ਗੁੱਸੇ 'ਚ ਕਹਿ ਗਿਆ ਕੁਛ ਐ ਨਹੀਂ ਕੋਈ
ਹੂੰ
ਹਾਂ।
ਕਿ ਸਦਾ ਨਹੀਂ ਗੁੱਸੇ 'ਚ ਕਦੇ।
ਹੂੰ, ਕਿਤੇ ਡਾਈਟ ਪਿੱਛੇ ਵੀ ਹੁੰਦੀ ਹੋਊਗੀ ਲੜਾਈ ਵੀ ਆਹ ਆਹ ਖਾਣਾ, ਆਹ ਖਾਣਾ।
ਇਹ ਮੈਨੂੰ ਖਾਣ ਪਿੱਛੇ ਲੜਦੇ ਆ ਵੀ ਤੂੰ ਖਾ, ਜਿਵੇਂ ਹੁਣ ਸੇਬ ਸੁਬਾਹ ਕਹਿੰਦੇ ਸੇਬ ਖਾ, ਮੈਂ ਕਿਹਾ ਨਹੀਂ, ਮੈਂ ਚਾਹ ਪੀਣੀ ਆ।
ਹੂੰ। ਹੂੰ।
ਬਸ ਇਹਨਾਂ ਦਾ ਇਹ ਰੌਲਾ ਹੁੰਦਾ ਵੀ ਇਹ ਇਹ ਖਾਵੇ, ਆਹ ਖਾਵੇ, ਆਹ
ਜੀ। ਜੀ।
ਇਹ ਖਾਣ ਦੀ ਉਹ
ਖਾਵੇ। ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਮੈਂ ਥੋੜ੍ਹਾ ਜਿਹਾ ਘੱਟ ਧਿਆਨ ਦਿੰਦੀ ਖਾਣ ਪੀਣ ਲਈ।
ਜੀ। ਹੂੰ।
ਇਹ ਮੈਨੂੰ ਖਵਾ ਕੇ ਰਾਜੀ ਆ ਵੀ ਖਾ ਇਹ ਸ਼ੌਕੀਨ ਆ।
ਮੈਂ ਖਾਣ ਪੀਣ ਸ਼ੌਕੀਨ ਆ ਜੀ, ਮੈਂ ਤਾਂ ਰਸੋਈ 'ਚ ਵੜਾ ਰਹਿਣਾ, ਗੇੜੇ ਨਾ ਖਾਈ ਜਾਣਾ ਕੋਈ ਨਾ ਕੋਈ।
ਜੀ।
ਤੇ ਇਹ ਅਮ, ਇਹ ਕਹਿੰਦੇ ਆ ਤੁਹਾਨੂੰ, ਇਹ ਕਹਿੰਦੇ ਆ ਡਾਈਟ ਦਾ ਖਿਆਲ ਰੱਖਣਾ, ਕਿਉਂਕਿ ਔਰਤਾਂ ਨੂੰ ਜ਼ਿਆਦਾ ਹੁੰਦਾ।
ਹਾਂ, ਇਹਨਾਂ ਦੀ ਡਾਈਟ ਦਾ ਮੈਂ, ਹਾਂ, ਮੈਂ ਇਹਨਾਂ ਦਾ ਧਿਆਨ ਰੱਖਦੀ ਵੀ ਮਿੱਠਾ ਨਾ ਖਾਓ, ਜਿਵੇਂ ਹੁਣ ਫਰਿੱਜ 'ਚ ਪਏ ਮਠਿਆਈ ਨਹੀਂ ਖਾਣੀ, ਆਹ ਨਹੀਂ ਖਾਣਾ, ਮੈਂ ਧਿਆਨ ਰੱਖਦੀ ਹਾਂ ਵੀ ਰੋਕਦੀ ਹਾਂ ਮੈਂ ਇਹਨਾਂ ਨੂੰ ਵੀ ਨਹੀਂ ਆ ਖਾਣਾ।
ਹੂੰ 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 ਤੇ ਇਹ ਕਿਤੇ ਨਾ ਕਿਤੇ ਰੋਕਣਾ ਟੋਕਣਾ ਤੁਹਾਨੂੰ ਮਾੜਾ ਜਿਹਾ ਨਹੀਂ ਲੱਗਦਾ?
ਹਾਂ ਹਾਂ, ਲੱਗਦਾ ਲੱਗਦਾ, ਉਦੋਂ
ਨਹੀਂ ਮਾੜਾ ਤਾਂ
ਲੱਗਦਾ ਜੀ।
ਇਹਨਾਂ ਨੂੰ ਲੱਗਦਾ ਹੁੰਦਾ ਵੀ ਮੈਨੂੰ ਕਿਉਂ ਰੋਕਦੀ ਆ, ਫਿਰ ਕਹਿਣਗੇ ਨਹੀਂ ਤੂੰ ਮੇਰੇ ਚੰਗੇ ਵਾਸਤੇ ਬੋਲਦੀ ਆ।
ਨਹੀਂ, ਉਹ ਚੰਗਾ ਹੈ, ਚੰਗੇ ਵਾਸਤੇ ਮਿੱਠਾ। ਸਿਆਣੇ ਕਹਿੰਦੇ ਵੱਧ ਮਿੱਠਾ ਜ਼ਹਿਰ ਆ, ਇਹ ਤਾਂ ਮਿੱਠਾ
ਹੂੰ
ਹਾਂ, ਉਦੋਂ ਤੈਨੂੰ ਲੱਗਦਾ ਹੁੰਦਾ ਵੀ ਮੈਨੂੰ ਕਾਹਤੋਂ ਟੋਕਦੀ ਆ।
ਤੇ ਲੋੜ ਤੋਂ ਵੱਧ ਖਾ ਲਈ ਜ਼ਹਿਰ ਬਣ ਜਾਂਦਾ। ਹਾਂ,
ਜੀ, ਫਿਰ ਲੜਦੇ ਹੋਣਗੇ
ਆ ਮੈਂ ਫਿਰ ਕਹਿੰਦੀ, ਮੈਂ ਕਿਹਾ ਵੇਖ ਤੁਹਾਡੇ ਵਾਸਤੇ ਸੋਚਦੀ ਆ, ਅਟੈਕ ਨਾ ਹੋ ਜਾਏ ਬੰਦੇ ਨੂੰ, ਐ ਨਾ ਹੋ ਜਾਏ, ਐ ਵਹਿਮ ਜਿਹਾ ਕਰਦੀ ਹੁੰਦੀ ਹਾਂ ਫਿਰ ਮੈਂ।
ਬੜਾ ਫਿਕਰ ਕਰਦੀ ਵੀ ਕਿਤੇ ਹੋਰ ਨਾ ਟਾਇਟ ਹੋਏ, ਕਿਸੇ ਦਾ ਖਿਆਲ ਰੱਖੋ, ਐ ਨਾ ਕਹੋ, ਐ ਨਾ ਕਹੋ।
ਹਾਂ ਹਾਂ,
ਜੀ।
ਹਾਂਜੀ, ਆਓ
ਹਾਂ ਜੀ, ਹੁਣ ਅੱਗੇ ਦੀ ਪਲੈਨਿੰਗ ਕੀ ਹੈ ਜੀ?
ਵੀ ਅੱਗੇ ਤਾਂ ਪਲੈਨਿੰਗ ਆ, ਮੈਨੂੰ ਆਫਰ ਮਿਲ ਗਈ ਸੀ ਉੱਥੇ ਵੀ ਤੁਸੀਂ ਅਮਰੀਕਾ ਜਾ ਸਕਦੇ ਆ, ਵੀ ਤੁਸੀਂ ਆਪਣਾ ਨਾਂ ਲਿਖਵਾਓ, ਜਦੋਂ ਅਸੀਂ ਨੇਪਾਲ ਗਏ ਸੀ।
ਹੂੰ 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 ਹੂੰ
ਪਰ ਉਹਨਾਂ ਨੇ ਸਾਨੂੰ ਖਰਚਾ ਪਤਾ ਕਿੰਨਾ ਬੋਲਿਆ ਵੀ ਛੇ ਲੱਖ, ਜੇ ਨਾਲ ਤੇਰੇ ਅੰਕਲ ਜਾਣਗੇ ਫਿਰ ਅੱਠ ਲੱਖ ਰੁਪਇਆ।
ਹੂੰ
ਫਿਰ ਮੈਂ ਸੋਚਿਆ ਵੀ ਨਹੀਂ, ਅਸੀਂ ਹਜੇ ਤਾਂ ਆਪ ਉਹ ਸੈੱਟ ਨਹੀਂ ਹੋਏ, ਕਿਉਂਕਿ ਬੱਚੇ ਨੂੰਹ ਨੂੰ ਘਲਾਇਆ, ਕਾਕੇ ਨੂੰ ਘਲਾਇਆ, ਤੇ ਤਾਂ ਕਰਕੇ ਫਿਰ ਅਸੀਂ ਉਹਨਾਂ ਨੂੰ ਨਾਂ ਨਹੀਂ ਲਿਖਵਾਇਆ ਆਪਣਾ।
ਹੂੰ ਹੂੰ
ਫਿਰ ਚੁੱਪ ਹੀ ਕਰ ਗਏ, ਹੁਣ ਕੁਛ ਨਹੀਂ ਹੈਗਾ ਅੱਗੇ ਤਾਂ ਸੋਚਿਆ ਵੀ ਜਦੋਂ ਹਜੇ ਪੈਸਿਆਂ ਵੱਲੋਂ ਹੀ ਆ, ਚੁੱਪ।
ਹੂੰ ਜੀ। ਹੂੰ, ਇਹ ਇਹ ਲੱਗਦਾ ਨਹੀਂ ਵੀ ਜਿਹੜੀ ਪੈਸਿਆਂ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਸੀ?
ਸਰਕਾਰ ਤਾਂ ਸਾਨੂੰ ਟਿਕਟ ਵੀ ਲੈ ਦੇਵੇ ਤੇ ਟਿਕਟ ਜੋਗੇ ਪੈਸੇ ਦੇ ਦੇ, ਫਿਰ ਵੀ ਅਸੀਂ ਚੱਲ ਜਾਵਾਂਗੇ।
ਹੂੰ
ਆਪੇ ਖਰਚਾ ਕਰ ਲਾਂਗੇ।
ਮੈਨੂੰ ਆਸਟ੍ਰੇਲੀਆ 'ਚ ਪਹਿਲਾਂ ਆਸਟ੍ਰੇਲੀਆ 'ਚੋਂ ਆਈ ਸੀ ਆਫਰ ਵੀ ਤੁਸੀਂ ਇੱਧਰ ਆ ਜਾਓ, ਤੇ ਫਿਰ ਉਹ ਕਹਿੰਦੇ ਟਿਕਟ ਆਪਣੀ ਲੈਣੀ ਪਊਗੀ।
ਹੂੰ ਹੂੰ ਹੂੰ
ਬਸ ਮੈਂ ਚੁੱਪ ਕਰ, ਮੈਂ ਕਿਉਂਕਿ ਮੈਂ ਮੰਗ- ਘਰ 'ਚੋਂ ਨਾ ਬੱਚਿਆਂ ਤੋਂ ਮੰਗਣਾ ਜਾਂ ਨਹੀਂ
ਹੂੰ
ਇਹ ਬਹੁਤ ਇੱਕ ਇਹ ਗੱਲੋਂ ਬਹੁਤ ਸੂਹ ਬਹੁਤ ਆਈ,
ਪਸੰਦ ਕਰਦੀ ਵੀ ਵੀ ਮੈਂ ਕਹਿੰਦੀ ਜਿੰਨੇ ਮੈਂ ਮੈਂ ਕਮਾਉਂਦੀ ਨਹੀਂ ਤੇ ਮੈਂ ਲਾਉਂਦੀ ਵੀ ਨਹੀਂ।
ਜੀ
ਸੂਹ ਬਹੁਤ ਹੈ, ਖਰਚਾ ਫਾਲਤੂ ਨਹੀਂ ਕਰਦੀ।
ਮੇਰਾ ਇਹ
ਜੀ।
ਇਹ ਇਹ ਜਿਵੇਂ ਹੁਣ ਵਿਆਹ ਕੀਤਾ ਮੁੰਡੇ ਨੇ, ਸੂਟ ਨਹੀਂ ਬਣਾਇਆ ਆਪਦਾ, ਵੇਖ ਲਓ।
ਹੂੰ, ਮੈਨੂੰ ਸ਼ੌਂਕ ਜਿਹਾ ਨਹੀਂ ਗਾ
ਹੂੰ
ਵੀ ਮੈਨੂੰ ਸ਼ੌਂਕ ਨਹੀਂ ਕੋਈ ਇਹੋ ਜਿਹੇ ਲੇਡੀ ਸ਼ੌਂਕ ਨਹੀਂ ਹੈਗਾ ਕੋਈ ਵੀ।
ਫਿਰ ਇਹਦੀ ਇਹ ਸਿਫਤ ਵੀ ਜਿੰਨੇ ਮੁੰਡੇ ਮੇਰੇ, ਮੇਰਾ ਮੁੰਡਾ ਪੜ੍ਹਿਆ, ਮੈਂ ਵੀ ਇਹਨੇ ਇੱਕ ਦਿਨ ਨਹੀਂ ਸਕੂਲ ਤੋਂ ਰਹਿਣ ਦਿੱਤੇ ਵੀ
ਹਾਂ,
ਹੂੰ
ਇਹਨੇ ਡੇਲੀ ਭੇਜਣਾ।
ਵੀ ਟਿਊਸ਼ਨ ਟਾਊਸ਼ਨ ਨਹੀਂ, ਮੈਂ ਆ ਆਪ ਪੜ੍ਹਾਉਂਦੀ ਰਹੀ ਹਾਂ,
ਜੇ ਮੈਂ ਵਿਆਹ ਜਾਣਾ, ਮੇਰੇ ਆਈ ਇਹਦੇ ਬ੍ਰਦਰ ਦਾ ਵਿਆਹ ਸੀਗਾ, ਮੇਰਾ ਸਾਲਾ ਸਾਹਿਬ ਦਾ ਵਿਆਹ ਤੋਂ ਵੀ ਆ ਉਦਣ ਇਹਨੇ ਆ ਕੇ ਜਵਾਕ ਲਿਆ
ਹੂੰ
ਤੋਰ ਕੇ ਛੱਡ
ਕੇ ਸਕੂਲ ਛੱਡ ਕੇ ਬਾਫਰੀ ਪੜ੍ਹਦੇ ਸੀ ਇੱਕ, ਫਿਰ ਉਹ ਜਵਾਕਾਂ ਨੂੰ ਭੇਜ ਕੇ ਤੇ ਫਿਰ ਸ਼ਾਮ ਨੂੰ ਲੈਣ ਆਈ ਉੱਥੋਂ
ਵੀ ਮੈਂ ਜ਼ਿੰਮੇਵਾਰੀ ਸ਼ੁਰੂ ਤੋਂ ਆਪਦੀ ਬਹੁਤ ਸਮਝਦੀ ਹਰੇਕ ਗੱਲ ਦੀ।
ਜੀ।
ਛੁੱਟੀ ਟਾਈਮ, ਫਿਰ ਲੈ ਗਈ ਮੇਰੇ ਸਹੁਰੇ ਘਰ ਆ।
ਵੀ ਮਤਲਬ ਐਂ ਜੇ ਹੁੰਦਾ ਵੀ ਮੈਂ ਬੱਚੇ ਆਪਦੇ ਹੁਣ ਸੈੱਟ ਕਰ ਲਏ, ਮੈਨੂੰ ਖੁਸ਼ੀ ਆ ਵੀ ਮੈਂ ਜਿੰਨੀ ਮਿਹਨਤ ਕੀਤੀ ਉਹਦਾ ਮੈਨੂੰ ਫਲ ਮਿਲ ਗਿਆ।
ਵੀ ਇਹ ਜਵਾਕਾਂ ਨੂੰ ਇਹਨੇ ਇਹਨੇ ਇੱਕ ਇੱਕ ਦਿਨ ਵੀ ਐਬਸੈਂਟ ਨਹੀਂ ਹੁੰਦੀ ਸੀ ਜਵਾਕਾਂ ਸਾਡੀ, ਇੱਕ ਦਿਨ ਵੀ ਐਬਸੈਂਟ
ਮੇਰੇ ਬੱਚੇ ਬਹੁਤ ਸਿਆਣੇ ਆ, ਐਵੇਂ ਨਹੀਂ ਹੈਗੇ।
ਹੂੰ
ਹਾਂ, ਵੀ ਆਪਦੀ ਮਿਹਨਤ ਕੀਤੀ ਹੈ ਬੱਚੇ ਨੂੰ, ਆਪ ਪੜ੍ਹਾਉਂਦੀ ਰਹੀ ਹਾਂ ਬੱਚਿਆਂ ਨੂੰ।
ਇੱਕ। ਬਾਕੀ ਇਹ ਫਾਲਤੂ ਫੂਲਤੂ ਖਰਚਾ ਨਹੀਂ ਕਰ ਜਾਂਦਾ ਕੋਈ ਹੈਗਾ ਨਾ, ਕੋਈ ਬੋੜੀ ਪਾਰਲਾਂ ਔਰਲਾ ਸ਼ਾਰਲਾਂ ਕੁਛ ਨਹੀਂ ਹੈਗਾ, ਬਸ।
ਅੱਛਾ, ਖਰਚਾ ਖਰਚਾ ਕੁਛ ਨਹੀਂ ਕਰਾਉਂਦੇ?
ਨਹੀਂ, ਇਹ ਜਮਾਂ ਨਹੀਂ ਕਰਦੀ ਇਹਦਾ ਕੋਈ ਸੂਟ
ਜਮਾ ਨਹੀਂ ਕਰਦੀ, ਮੈਨੂੰ ਸ਼ੌਂਕ ਹੀ ਨਹੀਂ। ਮੈਂ ਤਾਂ ਮੋਬਾਈਲ 'ਚ ਪੈਸੇ ਨਹੀਂ ਪਾਉਂਦੀ, ਉਹ ਗੁਆਂਢੀਆਂ ਦਾ ਵਾਈਫਾਈ ਚੱਲਦਾ ਚੱਲਦਾ ਮੇਰਾ, ਮੈਂ ਉੱਥੇ ਵੀ ਗੇਮ ਖੇਡ ਲੈਂਦੀ ਆ।
ਹੁਣ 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 ਆਹ ਗੱਲ ਸੁਣ ਕੇ ਕਿਤੇ ਗਵਾਂਢੀ ਵਾਈਫਾਈ ਦਾ ਪਾਸਵਰਡ ਨਾ ਬਦਲ ਦੇਣ।
ਨਹੀਂ, ਉਹ ਸਾਂਝਾ ਸਾਡਾ, ਕੋਈ ਗੱਲ ਨਹੀਂ।
ਨਹੀਂ, ਗੁਆਂਢੀ ਚੰਗੇ ਆ ਸਾਡੇ,
ਠੀਕ ਹੈ ਜੀ, ਚੰਗੀ ਹੈ।
ਹਾਂ, ਵਧੀਆ ਬੰਦੇ ਸਾਡੀ, ਸਾਰੀ ਗਲੀ, ਸਾਰੀ ਗਲੀ ਸਾਡੀ ਵਧੀਆ, ਬੰਦੇ ਵਧੀਆ।
ਚੰਗੇ ਬਹੁਤ ਸਾਡੇ, ਵਧੀਆ। ਆਪਾਂ ਜਿੰਨਾਂ ਨਾਲ ਮਿਲਿਆ ਮੈਨੂੰ ਵਧੀਆ ਲੱਗਦਾ ਹੁੰਦਾ ਵੀ ਅਸੀਂ
ਹਾਂ ਅੰਕਲ ਜੀ, ਇਹ ਨਹੀਂ ਲੱਗਦਾ ਵੀ ਜਿੰਨਾ ਬਿਊਟੀ ਪਾਰਲਰ 'ਚ ਖਰਚਾ ਹੋਣਾ ਸੀ ਉਹਨਾਂ ਡਾਈਟ ਤੇ ਕਰ ਦਿੰਦੇ ਹੋਗੇ ਹੁਣ?
ਰਾਜੇ ਮੈਂ ਮੇਰੀ ਸੋਚ ਆ, ਮੇਰਾ ਬੇਟਾ ਜਿਵੇਂ ਮੇਰੇ ਜਨਮ ਦਿਨ ਤੇ ਜਾਂ ਸਾਡੀ ਯੂਨੀਵਰਸਿਟੀ ਪੈਸੇ ਘਲਾਉਂਦਾ ਬਾਹਰੋਂ ਹਨਾ, ਮੈਂ ਉਹ ਕਿਸੇ ਬੱਚੇ ਨੂੰ ਵੰਡ ਦਿੰਦੀ ਆ, ਕਿਸੇ ਨੂੰ ਕਿਤਾਬਾਂ ਲੈਤੀਆਂ, ਕਿਸੇ ਨੂੰ ਮੈਂ ਕੁਛ ਲੈਤਾ, ਮੈਂ ਆਪਦੇ ਤੇ
ਹੂੰ ਹੂੰ
ਸੂਟ ਕੇ ਸੂਟ ਬਣਾ ਦੇ ਕੇ ਗਰੀਬ ਨੂੰ,
ਉਹ ਆਪਦੇ ਤੇ ਮੇਰਾ ਬੱਚਾ ਕਹੂ ਮੰਮਾ ਤੈਨੂੰ ਸੂਟ ਲਈ ਇੰਨੇ ਪੈਸੇ ਭੇਜੇ ਸੀ, ਮੈਂ ਕਿਹਾ ਬੇਟਾ ਬਣਾ ਲਿਆ ਸੀ ਉਹ ਮੈਂ ਦਿੱ- ਦਿੱਤਾ ਹੋਇਆ ਸੀ ਨਾ, ਐ ਝੂਠ ਬੋਲ ਪਰ ਮੈਂ ਕਿਸੇ ਕਿਸੇ ਨੂੰ ਕਿਤਾਬਾਂ ਲੈ ਕੇ ਦੇਣ 'ਚ ਮੈਨੂੰ ਬਹੁਤ ਖੁਸ਼ੀ ਹੁੰਦੀ ਆ।
ਇਹ ਸੂਟ ਸਾਹਿਬ ਬਣਾ ਲਈਏ ਜਿਵੇਂ ਗਰੀਬ ਕੋਈ ਆ ਗਿਆ।
ਜੀ। ਅ- ਅੰਕਲ ਜੀ, ਤੁ- ਤੁਹਾਨੂੰ ਨਹੀਂ ਗੁੱਸਾ ਆਉਂਦਾ? ਕਿਉਂਕਿ ਇੱਕ ਜੈਂਟਸ ਨੂੰ ਕਹਿੰਦਾ ਹੁੰਦਾ ਲੇਡੀਜ਼ ਨੂੰ ਵੀ ਸੂਟ ਲੈ ਲਾ ਤੂੰ, ਇਹ ਲੈ ਲਾ, ਤੁਹਾਡਾ ਨਹੀਂ ਨਾਰਾਜ਼ਗੀ ਨਹੀਂ ਹੁੰਦੀ?
ਨਹੀਂ, ਮੈਂ ਤਾਂ ਕਹਿੰਦਾ ਲਿਆਓ ਉਹ, ਮੈਂ ਤਾਂ ਕਹਿੰਦਾ ਲਿਆਓ
ਇਹ ਤਾਂ ਬਹੁਤ ਕਹਿੰਦੇ ਆ।
ਹੂੰ, ਲੜਦੇ ਨਹੀਂ ਫਿਰ ਉਸ ਗੱਲ ਪਿੱਛੇ?
ਸੂਟ ਕਾ।
ਨਹੀਂ, ਲੜਦੇ ਨਹੀਂ, ਲੜਦੇ ਨਹੀਂ ਹੈਗੇ।
ਨਹੀਂ, ਇਹ ਕ- ਇਹ ਲੈਂਦੀ ਨਹੀਂ, ਮੈਂ ਪਤਾ ਮੈਨੂੰ ਪਤਾ ਲੈਣਾ ਨਹੀਂ। ਮੈਂ ਇਹ ਜਾ ਵੜੂ ਦੁਕਾਨ ਤੇ, ਮੈਂ ਲੈਣਾ ਹੈ ਨਹੀਂ, ਸਿਆਪਾ ਪਿਆ, ਤੂੰ ਘਰੇ ਚੱਲ।
ਹਾਂ
ਇਹ ਠੀਕ।
ਕਈ ਵਾਰ ਬਾਜ਼ਾਰ ਜਾਣਾ, ਸੂਟ ਵੀ ਬੁੜੀਆਂ ਹੱਥ ਹੁੰਦੀ ਖੜ ਜਾਂਦੀਆਂ ਵੇਖਣ ਵੂਖਣ।
ਜੀ।
ਮੈਂ ਲੈਣਾ ਤਾਂ ਹੈ ਨਹੀਂ, ਤੂੰ ਤੂੰ ਛੱਡ ਖੜਾ, ਚੱਲੀਏ।
ਜੀ।
ਬੇਟਾ, ਪਤਾ ਕੀ, ਜਿਹੜਾ ਜ ਮਹਿੰਗਾਈ ਆ ਨਾ, ਆਪਾਂ ਕਿਸੇ ਦਾ ਭਲਾ ਕਰਾਂਗੇ, ਕੋਈ ਬੱਚਾ ਪੜ੍ਹ, ਮੈਂ ਫ੍ਰੀ ਬੱਚੇ ਟਿਊਸ਼ਨਾਂ ਪੜ੍ਹਾਏ ਅੱਜ, ਜੋ ਕੋਈ ਇੱਕ ਮੁੰਡਾ ਇੱਥੇ ਮੈਡੀਕਲ 'ਚ ਲੱਗਿਆ, ਕੋਈ ਕਿਤੇ ਲੱਗਿਆ, ਮੈਨੂੰ ਖੁਸ਼ੀ ਹੁੰਦੀ ਜਦੋਂ ਮੈਨੂੰ ਪੈਰੀਂ ਹੱਥ ਲਾਉਂਦੇ ਆ ਵੀ ਆਂਟੀ ਤੁਸੀਂ ਸਾਡੇ ਤੋਂ।
ਹੂੰ। ਹੂੰ। ਜੀ। ਜੀ।
ਮੈਂ ਸੋਚਦੀ ਕੋਈ ਵਿਚਾਰੇ ਗਰੀਬ ਫੀਸਾਂ ਨਹੀਂ ਦੇ ਸਕਦੇ ਤੇ ਮੈਂ ਉਹਨਾਂ ਨੂੰ ਫ੍ਰੀ ਪੜ੍ਹਾਇਆ ਹੋਇਆ, ਕੋਈ ਕਿਤੇ ਸੈੱਟ ਕੋਈ ਕਿਤੇ,
ਹੂੰ। ਹੂੰ।
ਟਿਊਸ਼ਨਾਂ ਪੜ੍ਹਾਈਆਂ ਫ੍ਰੀ ਟਿਊਸ਼ਨ ਹਾਂ।
ਮੈਨੂੰ ਬਹੁਤ ਖੁਸ਼ੀ ਹੁੰਦੀ ਆ।
ਜੀ।
ਮੈਨੂੰ ਆਪਦੇ ਤੇ ਪੈਸਾ ਲਾ ਕੇ ਖੁਸ਼ੀ ਨਹੀਂ ਹੁੰਦੀ, ਜਿਹੜੀ ਕਿ ਕਿਸੇ ਨੂੰ ਕੁਛ ਮਦਦ ਹੋ ਜਾਏ ਨਾ ਕਿਸੇ ਦੀ, ਉਹ ਖੁਸ਼ੀ ਹੁੰਦੀ ਹੈ ਮੈਨੂੰ।
ਜੀ। ਜੀ। ਜੀ, ਇੰਨੇ ਪੋਜ਼ਿਟਿਵ ਰਹਿਣ ਦਾ ਕਾਰਨ ਕੀ ਹੈ?
ਮੇਰੇ ਅਸੀਂ ਪਰਿਵਾਰ ਹੀ ਉਹੋ ਜਿਹੇ ਪਲੇ। ਮੇਰੇ ਦਾਦਾ ਮਾਸਟਰ ਸੀ ਜੀ, ਉਹਨਾਂ ਨੇ ਸਾਨੂੰ, ਮੇਰੇ ਚਾਚਾ ਜੀ ਹੈਡ ਮਾਸਟਰ, ਚਾਚੀ, ਸਾਡਾ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਫੈਮਿਲੀ ਸੀ।
ਹੂੰ। ਜੀ।
ਉਹਨਾਂ ਨੇ ਸਾਨੂੰ ਚੰਗੀਆਂ ਗੱਲਾਂ ਹੀ ਸਿਖਾਈਆਂ ਹੋਈਆਂ ਸ਼ੁਰੂ ਤੋਂ ਵੀ ਸਹੁਰੇ ਪਰਿਵਾਰ 'ਚ ਕਿਵੇਂ ਰਹਿਣਾ, ਘਰ ਵਾਲੇ ਨਾਲ ਕਿਵੇਂ ਰਹਿਣਾ, ਬੇਟੇ ਇਹ ਨਾ ਹੋਵੇ ਵੀ ਤੁਸੀਂ ਕੱਲ੍ਹ ਨੂੰ ਰੋਸ ਕੇ ਲੜ
ਹੂੰ।
ਤੇ ਧਾਰਮਿਕ ਖਿਆਲੀ ਵੀ ਤੁਰ ਕੇ ਗੋੜੀ ਸਾਹਿਬ ਜਾਣਾ, ਇਹ ਨਹੀਂ ਵੀ ਬ- ਤੜਕੇ ਵਾਪਸੀ ਪਾਠ ਵੀ ਕਰਨਾ ਸਾਰਾ, ਇਹ ਨਹੀਂ ਵੀ।
ਕੇ ਸਾਡੇ ਘਰੇ ਆ ਜਾਓ। ਹਾਂ, ਤੇ ਵੀ ਮਤਲਬ ਸ਼ੁਰੂ 'ਚ ਚੰਗੇ ਪਰਿਵਾਰ ਦੀ ਚੰਗੀ ਸਾਨੂੰ ਸਿੱਖਿਆ ਮਿਲੀ ਹੋਈ ਆ ਵੀ ਐਂ ਨੀ ਗਾ ਵੀ ਅਸੀਂ ਇਹ ਨਹੀਂ ਵੀ ਲੜ ਕੇ ਇਹਨਾਂ ਨਾਲ ਕਿਤੇ ਮੈਂ ਆਖੂ ਮੈਂ ਤਾਂ ਚੱਲੀ ਆ,
ਜੀ।
ਹੂੰ।
ਐਂ ਨਹੀਂ ਹੈਗਾ, ਐਂ ਨਹੀਂ ਹੋ ਸਕਦਾ ਸਾਡੇ।
ਅੰਕਲ ਜੀ, ਕਿਤੇ ਕੈਮਰੇ ਤਾਂ ਨਹੀਂ, ਕੈਮਰੇ ਤੇ ਤਾਂ ਨਹੀਂ ਕਹਿੰਦੇ?
ਨਹੀਂ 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 ਨਹੀਂ, ਨਾ ਨਾ,
ਨਹੀਂ ਨਹੀਂ, ਇਹ ਆਪਾਂ ਨੂੰ ਕੋਈ ਡਰ ਥੋੜਾ ਕੋਈ,
ਜੀ।
ਆਪਾਂ ਨੂੰ ਕਿਹੜਾ।
ਮੈਂ ਸਿੱਧਾ ਗੱਲਾਂ ਕਰਦਾ ਨਾ।
ਲ- ਲੱਗਦਾ ਮੈਨੂੰ ਥੋੜਾ ਥੋੜਾ ਜਿਹਾ ਡਰ, ਜਿਵੇਂ ਡਰਦੇ ਹੁੰਦੇ ਹੋ।
ਨਹੀਂ ਨਹੀਂ ਨਹੀਂ, ਡਰਦੇ ਤਾਂ ਨਹੀਂ, ਐਂ ਤਾਂ ਨਹੀਂ ਗੱਲ
ਨਹੀਂ ਨਹੀਂ, ਡਰਨਾ ਕਾਹਤੋਂ
ਹੂੰ।
ਹੈਗੀ ਵੀ ਵਧੀਆ
ਤਾਂ ਰਲ ਰਲ ਮਿਲ ਕੇ ਹੁੰਦਾ, ਡਰਨਾ ਤਾਂ ਕਾਹਦਾ ਯਾਰ, ਕਾ- ਕਾਹਦਾ ਡਰ ਇਹਦਾ ਦੱਸ ਮੈਨੂੰ।
ਜੀ।
ਵੀ ਸਾਨੂੰ ਇੱਕ ਦੂਜੇ ਨੂੰ ਖੁਸ਼ੀ ਦੇ ਕੇ ਖੁਸ਼ੀ ਹੁੰਦੀ ਹੈ। ਇਹ ਇਹ ਮੈਂ ਜੋ ਇਹ ਜਿਵੇਂ ਮੈਂ ਖੇਡਣਾ ਜਾਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਤੇ
ਹੂੰ।
ਮੈਂ ਲੈ ਕੇ ਆਹ ਲੈ ਕੇ ਆਉਣਾ, ਪੁੱਛ ਲਓ ਮੈਂ ਇੱਥੇ।
ਮੈਨੂੰ ਵਧੀਆ ਲੱਗਦਾ ਹੁੰਦਾ। ਜਿਵੇਂ ਮੇਰਾ ਕਈ ਵਾਰੀ ਨਾ ਵੀ ਹੋਵੇ ਨਾ ਵੀ ਅੱਜ ਮੇਰਾ ਟਾਈਮ ਠੀਕ ਨਹੀਂ ਜਾਂ ਮੈਂ ਕੋਈ, ਇਹ ਕਹਿਣਗੇ ਨਹੀਂ
ਹੂੰ।
ਮੈਂ ਲੜਦਾ ਹਾਂ
ਚੱਲ, ਮੈਂ ਇਹਨਾਂ ਦੀ ਖੁਸ਼ੀ ਵਾਸਤੇ ਕਰ ਸਕਦੀ ਹਾਂ, ਕੁਛ ਵੀ ਕਰ ਸਕਦੀ ਹਾਂ।
ਜੀ।
ਪ੍ਰੈਕਟਿਸ, ਮੈਂ ਕਿਹਾ ਕੋਈ ਕਈ ਵਾਰ ਨਹੀਂ ਹੋਈ, ਮੈਂ ਕਰ ਚੱਲ ਚੱਲੀਏ, ਮੈਂ
ਹੂੰ।
ਹਾਂ, ਵੀ ਮੈਂ ਇਹਨਾਂ ਦੇ ਵੀ ਜੇ ਇਹ ਖੁਸ਼ ਆ ਤੇ ਮੈਨੂੰ ਕੀ ਚਾਹੀਦਾ ਹਨਾ,
ਮੈਂ ਲੈਣਾ।
ਜੀ।
ਵੀ ਇਹ ਖੁਸ਼ ਚਾਹੀਦੇ ਬਸ।
ਬਹੁਤ ਬਹੁਤ ਸ਼ੁਕਰੀਆ ਜੀ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਦੀਆਂ ਸੀ, ਕੈਮਰਾਮੈਨ ਨੇ ਇਸ਼ਾਰਾ ਕਰਤਾ। ਬਹੁਤ ਬਹੁਤ ਸ਼ੁਕਰੀਆ।
ਹਾਂ ਬੇਟੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ
ਧੰਨਵਾਦ ਜੀ।
ਜੀ।
ਸਾਨੂੰ ਟਾਈਮ ਦਿੱਤਾ। ਤੇ ਪਰ ਇਹੋ ਜਿਹੇ ਟਾਈਮ ਟਾਈਮ 'ਚ ਬੱਚੇ ਜਿਹੜੇ ਤੁਸੀਂ ਸਾਡੇ ਤੋਂ ਕੋਈ ਸਿੱਖਿਓ, ਤੁਸੀਂ ਵੀ ਆਉਣ ਵਾਲੀ ਜ਼ਿੰਦਗੀ 'ਚ ਆਪਦੀ ਖੁਸ਼ ਰਹੋ ਜੋ।
ਜੀ। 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 ਜੀ।
ਤੇ ਸਭ ਤੋਂ ਵੱਡੀ ਗੱਲ ਹੁੰਦੀ ਜੇ ਜੀਵਨ ਸਾਥੀ ਵਧੀਆ ਤੇ ਗੱਡੀ ਤਾਂ ਵਧੀਆ ਚੱਲਦੀ ਰਹਿੰਦੀ ਆ, ਤੇ ਨਹੀਂ ਟਾਈਮ ਤਾਂ ਲੰਘਾਉਣਾ ਜਿਹੜੇ ਸੰਜੋਗ ਲਿਖੇ ਹਨਾ।
ਜੀ। ਜੀ। ਜੀ।
ਨਹੀਂ ਜੀ, ਕੋਈ ਜੀਵਨ ਸਾਥੀ ਦਾ ਇਹ ਮਤਲਬ ਇਹ ਵਿਚਾਰਾਂ ਦਾ ਹੀ ਰੌਲਾ ਹੁੰਦਾ,
ਹਾਂ, ਤੇ
ਜੀ।
ਤੇਰੇ ਵਿਚਾਰ ਹੋ ਮੇਰੇ ਬ- ਵਿਚਾਰਾਂ ਨਾਲ ਸਹਿਮਤੀ ਹੋਣਾ ਪੈਂਦਾ।
ਸਹਿਮਤ ਹੋ ਜਾਓ ਇੱਕ ਦੂਜੇ ਨਾਲ ਵੀ,
ਜੀ।
ਗੱਲ ਤਾਂ ਇਹ ਵੀ ਹੁਣ ਕੋ ਇਹ ਫੈਮਿਲੀ ਕੋ ਹੋਰ ਲੇਡੀ ਹੋਰ ਆਉਂਦੀ, ਆਪਾਂ ਹੋਰ ਆਉਣ, ਤੇ ਆ ਕੇ ਉਹ ਸੈੱਟ ਕਰਨਾ ਹੁੰਦਾ ਜੀ ਕਿਸੇ ਨੂੰ।
ਜਿਵੇਂ ਦਾ ਸੁਭਾਅ ਉਹਦੇ ਨਾਲ ਟਾਈਮ ਪਾਸ ਕਰੋ ਹਨਾ। ਹਾਂ
ਜੇ ਲੈ ਹੁਣ ਮੇਰੀ ਨੂੰਹ ਆਈ, ਅਸੀਂ ਸੈੱਟ ਕਰ ਲਈ, ਅਸੀਂ ਹੁਣ ਕੋਈ ਪ- ਕ- ਵਧੀਆ ਹੁਣ ਮ- ਮੈਨੂੰ ਕਹਿੰਦਾ ਡੈਡੀ ਆ ਜਾ ਸਾਡੇ ਕੋਲ, ਡੈਡੀ ਜੀ ਨੀ ਲੱਗਦਾ।
ਹਾਂ, ਵੀ ਅਸੀਂ ਜਿੱਤ ਲਿਆ ਉਹਨੂੰ ਵੀ, ਛੇਤੀ ਆ ਜਾਓ ਬਸ।
ਮੈਂ ਵੀ ਉਹਨੂੰ ਆਪਦੀ ਧੀਆਂ ਵੱਧ ਪਿਆਰ ਕੀਤਾ, ਜਿੱਥੇ ਜਾਣਾ ਮੈਂ ਚਲੋ ਨਾਲ ਮੈਂ, ਉਹ ਮੁੰਡਾ ਬਾਹਰ ਚਲ ਗਿਆ ਸਾਲ ਪਹਿਲਾਂ,
ਹਾਂ
ਜੀ।
ਹਾਂ, ਤੇ ਬਾਕੀ
ਉਹ ਮਗਰੋਂ ਗਈ ਹੈ, ਮੈਂ ਪੂਰਾ ਉਹਨੂੰ ਪਿਆਰ ਕੀਤਾ, ਆਪਦੀ ਧੀਆਂ ਨਾਲ ਵੱਧ ਪਿਆਰ ਕੀਤਾ ਉਹਨੂੰ।
ਸਾਰੇ ਅਸੀਂ ਤਾਂ ਕਹਿੰਦੇ ਵੀ ਖੇਡਾਂ ਨਾਲ ਜੁੜੋ, ਪ੍ਰੈਕਟਿਸ ਕਰੋ,
ਉਹ ਬਹੁਤ ਹਾਂ।
ਜੀ।
ਜਿੰਨੀ ਸੈਰ ਸੈਰ ਨਾਲ ਕੋਈ ਬਿਮਾਰੀ ਨਹੀਂ ਲੱਗਦੀ ਤੇ ਵਧੀਆ ਪ੍ਰਮਾਤਮਾ ਸੁੱਖ ਰੱਖੇ ਵੀ ਖੁਸ਼ ਰਹੋ।
ਬਾਕੀ ਨਹੀਂ, ਮੈਨੂੰ ਸ਼ੌਂਕ ਸੀ ਪਹਿਲਾਂ ਲੈ ਕੇ, ਮੈਂ ਵੀ ਆਪਾਂ ਮੈਂ ਵੀ ਪਰ ਭਰਤੀ ਹੋਣ ਤੋਂ ਪਹਿਲਾਂ ਮੈਨੂੰ ਪੂਰਾ ਸ਼ੌਂਕ ਸੀ ਭੱਜਣ ਭੁੱਜਣ ਦਾ।
ਹਾਂ,
ਜੀ।
ਕੋ ਘਰ ਦੇ ਥੋੜ੍ਹੇ ਦਿਨਾਂ ਬਾਅਦ ਪਿੰਡਾਂ 'ਚੋਂ ਐਵੇਂ ਸੱਪਾਂ ਸਿਰੀਆਂ ਮੈਂ ਇੱਦਾਂ ਫਿਰਦਾ ਐ, ਫਿਰ ਮੈਨੂੰ ਕੋਈ ਨਹੀਂ, ਫਿਰ ਮੈਂ ਆਈ ਹੁਣ ਮੇਰਾ ਵੀ ਜੀ ਯਾਨੀ ਮੈਂ ਵੀ ਹੁਣ ਰਿਟਾਇਰ ਹੋ ਗਿਆ ਤੇ ਹੁਣ ਮੈਂ ਵੀ ਇਸ ਪਾਸੇ ਲੱਗ ਗਿਆ ਪੂਰਾ ਤਨ ਮਨ ਨਾਲ।
ਹੂੰ। ਹੂੰ। ਜੀ। ਜੀ।
ਹੁਣ ਮੈਂ ਦੋ ਟਾਈਮ ਪ੍ਰੈਕਟਿਸ ਕਰਦਾ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਮਿਹਰਬਾਨੀ ਬੇਟਾ।
ਤਾਂ ਦੋਸਤੋ, ਇਹ ਇੰਟਰਵਿਊ ਉਹਨਾਂ ਲੋਕਾਂ ਦੇ ਲਈ ਸੀ ਜਿਹੜੇ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ। ਜਿਹੜੀ ਉਮਰ 'ਚ ਮੈਂ ਪਹਿਲਾਂ ਵੀ ਕਿਹਾ ਵੀ ਇਹ ਮਾਤਾ ਜੀ ਦੇ ਨਾਲ ਅੰਕਲ ਜੀ ਗਰਾਊਂਡਾਂ 'ਚ ਭੱਜਦੇ ਨੇ, ਉਹ ਉਮਰ 'ਚ ਕਈਆਂ ਦੇ ਗੋਡੇ ਦੁਖਣ ਲੱਗ ਜਾਂਦੇ ਆ। ਤੰਦਰੁਸਤ ਰਹੋ, ਖੇਡਾਂ ਨਾਲ ਪਿਆਰ ਕਰੋ, ਕਸਰਤ ਕਰਦੇ ਰਹੋ। ਇਜਾਜ਼ਤ ਚਾਹਾਂਗਾ ਕੈਮਰਾਮੈਨ ਹਰੀਪਾਲ ਵਿੱਕੀ ਦੇ ਨਾਲ। ਸਤਿ ਸ਼੍ਰੀ ਅਕਾਲ।